ਹੁਣ ਲੈ ਮੈਂ ਦੱਸ ਕਿਵੇਂ ਕਰਾਂ? ਹੈਂ, ਮੰਗਣ ਵੇਲੇ ਤਾਂ ਇਹਨਾਂ ਨੇ ਦਾਜ ਨਹੀਂ ਮੰਗਿਆ, ਹੁਣ ਕੱਲ ਦੇ ਲੱਗੇ ਆ ਕਰਨ, ਕਹਿੰਦੇ 5 ਲੱਖ ਰੁਪਈਆ ਲਿਆ। ਮੈਂ ਦੱਸ 5 ਲੱਖ ਰੁਪਈਆ ਕਿੱਥੋਂ ਲਿਆਵਾਂ? ਮੈਂ ਤਾਂ 5 ਲੱਖ ਰੁਪਈਆ ਕਦੇ ਦੇਖਿਆ ਵੀ ਨਹੀਂ, ਕਿੱਥੋਂ ਦੇ ਦੇਣਗੇ ਮੇਰੇ ਪੇਕੇ ਵਿਚਾਰੇ? ਉਹੀ ਗੱਲ, ਉਹ ਤਾਂ ਆਪ ਆਪਦੇ ਘਰੇ ਮਸਾਂ ਟਾਈਮ ਪਾਸ ਕਰਦੇ ਹੈਗੇ। ਆ ਜਿੰਨਾ ਕੁਛ ਕਰਾਉਂਦੀ ਹੈ ਮੇਰੇ ਨਾਲ ਬੇਬੇ ਕਰਵਾਉਂਦੀ ਹੈਗੀ, ਇਹੀ ਕਰਾਉਂਦੀ ਹੈ, ਸਾਡੇ 'ਚ ਇਹੀ ਫਰਕ ਪਾਉਂਦੀ ਹੈਗੀ। ਇਸੇ ਨੇ ਕਿਹਾ ਵੀ 5 ਲੱਖ ਰੁਪਈਆ ਇਹ ਤੋਂ ਮੰਗ, ਆਪੇ ਲਿਆਊਗੀ। ਮੈਂ ਕਹਿ ਦਿੰਦੀ ਵੀ ਦੇਖ, ਮੈਂ ਤਾਂ ਕੰਮ ਕੋਈ ਮਰਜ਼ੀ ਕਰਾ ਲਓ, ਮੈਂ ਤਾਂ ਉਹੀ ਕਰ ਲੂੰਗੀ, ਜਿਵੇਂ ਕਹੋਗੇ ਉਵੇਂ ਕਰ ਲੂੰ, ਪਰ ਮੇਰੇ ਪੇਕੇ 5 ਲੱਖ ਰੁਪਈਆ ਨਹੀਂ ਦੇ ਸਕਦੇ, ਉਹਨਾਂ ਕੋਲੇ ਨਹੀਂ ਹੈਗਾ। ਮੈਂ ਉਹਨਾਂ ਨੂੰ ਕਹਾਂ ਕਿ ਕਿਹੜੇ ਮੂੰਹ ਕਹਾਂ ਮੈਂ? ਜੇ ਹੋਣ ਤਾਂ ਮੈਂ ਮੰਗ ਲਾਂ, ਆਪ ਹੀ ਕਹਿ ਦਿਆਂ ਮੈਂ ਵੀ ਦੇ ਦਿਓ ਮੈਨੂੰ, ਆਦੇ ਭਰਾ ਨੂੰ ਫੋਨ ਕਰਦਿਆਂ, ਆਦੇ ਪਿਓ ਨੂੰ ਕਰਦਿਆਂ, ਕਰਾਂ ਕਿਹੜੇ ਮੂੰਹ ਮੈਂ, ਕਹਾਂ ਕਿ ਉਹਨੂੰ? ਜੇ ਮੈਨੂੰ ਕੁਛ ਦੀਂਦਾ ਹੋਵੇ ਮੈਂ ਫੇਰ ਹੀ ਫੋਨ ਕਰਾਂ।
ਬੇਬੇ ਰੋਜ਼ ਕਹਿੰਦੀ ਸੀਗੀ ਅਖੇ ਲੈ ਭਾਈ ਤੇਰੇ ਸਹੁਰਿਆਂ ਨੇ ਦਾਜ ਨਹੀਂ ਦਿੱਤਾ, ਦਾਜ ਨਹੀਂ ਦਿੱਤਾ। ਉਹ ਲੈ ਹੁਣ ਮੰਗਾਂਗੇ ਦਾਜ, ਆਪਣੇ ਵੀ ਲੋਟ ਆ ਗਿਆ ਕੰਮ। ਨਾਲੇ ਹੁਣ ਦਾਜ ਕਾਹਦਾ, ਆਪਣਾ ਤੇ ਇਸ ਕਾਰੋਬਾਰ ਹੀ ਚੱਲ ਪੂ ਇਹਨਾਂ ਪੈਸਿਆਂ ਨਾਲ। 5 ਲੱਖ ਦੀ ਮੰਗ ਕੀਤੀ ਹੈ, 5 ਲੱਖ ਤਾਂ ਹੁਣ ਉਹਨੂੰ ਲੈ ਕੇ ਆਉਣਾ ਪਊਗਾ। ਇਹ ਵੀ ਲੋਟ ਨਹੀਂ ਆਉਂਦੀ ਸੀਗੀ, ਚਾਂਬਲੀ ਵਾਲੀ ਸੀ। ਉਦੋਂ ਗਲਤੀਆਂ ਤਾਂ ਬੇਬੇ ਨੇ ਕੀਤੀਆਂ ਨੇ, ਬੇਬੇ ਨੇ ਮੰਗੇ ਹੀ ਨਹੀਂ ਦਾਜ। ਹੁਣ ਆ ਗਈ ਆਪਣੇ ਲੋਟ, ਹੁਣ ਵੀ ਲੈ ਕੇ ਹੀ ਆਊ ਫਿਰ। ਅੱਜ ਪਤਾ ਨਹੀਂ ਕਿੱਧਰ ਗਈ ਹੈ ਮਹਾਰਾਣੀ, ਕਰਦਾ ਇਹਦੇ ਨਾਲ ਗੱਲ ਵੀ ਕਿਹਾ ਕਿ ਨਾ। ਹਰਪ੍ਰੀਤ, ਉਹ ਕਿੱਥੇ ਐ ਤੂੰ?
ਆ ਸੀ ਮੈਂ ਤਾਂ।
ਅੱਛਾ, ਇੱਧਰ ਫਿਰਦੀ ਐ ਤੂੰ?
ਹਾਂ।
ਉਹ ਕੀਤੀ ਗੱਲ ਤੂੰ ਆਦੇ ਪੇਕਿਆਂ ਨਾਲ?
ਨਾ, ਮੈਂ ਤਾਂ ਕਰੀ ਨਹੀਂ ਗੱਲ।
ਕਰੀ ਨਹੀਂ ਗੱਲ?
ਤੈਨੂੰ ਆਖਿਆ ਤਾਂ ਸੀਗਾ ਵੀ ਉਹਨਾਂ ਕੋਲ ਕਿੱਥੇ 5 ਲੱਖ ਰੁਪਇਆ, ਤੁਹਾਨੂੰ ਕਿੱਥੋਂ ਆਇਆ? ਮਗਰ ਪੈ ਰਹੇ ਹੋ ਤੁਸੀਂ ਮੇਰੇ 5 ਲੱਖ ਰੁਪਏ।
ਮਗਰ ਪੈ ਰਹੇ ਹਾਂ ਅਸੀਂ?
ਹਾਂ।
ਮਗਰ ਕੀ ਮਗਰ ਪੈ ਰਹੇ ਹਾਂ ਤੇਰੇ?
ਨਾ ਫਿਰ 5 ਲੱਖ ਰੁਪਏ ਭਲਾ ਐਂ ਉਹ ਕਿੱਥੋਂ ਦੇ ਦੇਣ ਤੈਨੂੰ ਮਿੰਟ ਚ? ਐ ਕਿਹੜਾ ਕੋਈ 5 ਲੱਖ ਘਰੇ ਧਰਿਆ ਪਿਆ ਉਹਨਾਂ ਕੋਲੇ?
ਉਹ ਮੇਰੀ ਗੱਲ ਤਾਂ ਸੁਣ ਤੁਰਿਆ।
ਕੀ ਸੁਣਾ ਮੈਂ ਤੇਰੀ ਗੱਲ?
ਉਹ ਜੇ ਤੂੰ ਉਹਨਾਂ ਨੂੰ ਕਹੇਂਗੀ 5 ਲੱਖ ਫੇਰ ਹੀ ਕਿਤੋਂ ਉਹ ਕਰਨਗੇ ਇੰਤਜ਼ਾਮ, ਜੇ ਕਹੇਂਗੀ ਨਹੀਂ ਕਿੱਥੋਂ ਕਰਨਗੇ ਉਹ?
ਹਾਂ, ਐ ਨਾ ਮਾਰੋ, ਮੈਂ ਤੈਨੂੰ ਦੱਸਾਂ, ਮੇਰੇ ਪੇਕੇ ਦੱਸ ਕਿੱਥੋਂ ਦੇਣਾ?
ਮਾਰੋ।
ਉਹਨਾਂ ਕੋਲੇ ਕੀ ਹੈ ਨਾ, ਉਹਦਾ ਆਪ ਆਪਦਾ ਟਾਈਮ ਪਾਸ ਕਰਦੇ ਹੈਗੇ।
ਉਹ ਤੂੰ ਫਿਰ ਸਾਥੋਂ ਕੁੱਟ ਖਾਏਂਗੀ ਹੁਣ, ਜਿੰਨਾ ਚਿਰ ਤੂੰ ਕਹਿੰਦੀ ਨਹੀਂ ਨਾ ਆਪਣੇ ਭਰਾਵਾਂ ਨੂੰ, ਹੁਣ ਤੇ ਐਂ ਕੁੱਟ ਪੈਂਦੀ ਰਹੂਗੀ।
ਦੇਖ, ਮੈਂ ਨਹੀਂ ਆਦੇ ਭਰਾਵਾਂ ਨੂੰ ਕਹਿੰਦੀ, ਕੁੱਟੋ ਮਾਰੋ ਕੁਛ ਮਰਜ਼ੀ ਕਰੋ, ਜਿਹੜਾ ਕੁਛ ਕਰਨਾ ਤੁਸੀਂ ਮਾਂ ਪੁੱਤ ਉਹ ਕਰੋ। ਮੈਂ ਤਾਂ ਆਦੇ ਪੇਕਿਆਂ ਨੂੰ 5 ਲੱਖ ਰੁਪਇਆ ਕਹਿੰਦੀ ਨਹੀਂ, ਨਾ ਮੈਂ ਅੱਜ ਕਹਾਂ ਨਾ ਮੈਂ ਸਵੇਰੇ ਕਹਾਂ।
ਉਹ ਕਾਮਲੀ ਕਿਉਂ ਹੋਈ ਐ ਤੂੰ?
ਹਾਂ।
ਕਿਉਂ ਸਾਥੋਂ ਛਿੱਤਰ ਖਾਨੀ ਐ?
ਹਾਂ।
ਉਹ ਕਹਿ ਦੇ ਤੂੰ, ਇੱਕ ਵਾਰੀ ਤਾਂ ਕਹਿਣੀ ਐ। ਉਹ ਤੇਰੇ ਭਰਾਵਾਂ ਨੇ ਤਾਂ ਕਹਿਣ ਵੀ ਨਹੀਂ ਦੇਣਾ, ਪਹਿਲਾਂ ਪੈਸੇ ਦੇ ਦੇਣਗੇ। ਉਹਨਾਂ ਨੇ ਕਿਹੜਾ ਕੋਈ ਦਾਜ ਦਿੱਤਾ ਤੈਨੂੰ? ਪਹਿਲਾਂ ਤਾਂ ਉਹਨਾਂ ਨੇ ਕੋਈ 2 ਰੁਪਏ ਲਾਏ ਨਹੀਂ ਤੇਰੇ ਵਿਆਹ ਤੇ।
ਅੱਛਾ, ਹੁਣ ਤੁਸੀਂ ਦਾਜ ਮੰਗਦੇ ਹੋ ਮੇਰੇ ਪੇਕਿਆਂ ਤੋਂ?
ਉਹ ਦਾਜ ਕਾਹਦਾ ਮੰਗਦੇ ਆ, ਇਹ ਤਾਂ ਆਪਾਂ ਛੋਟਾ ਜਿਹਾ ਕਾਰੋਬਾਰ ਚਲਾਉਣਾ ਹੈ, ਤੇਰਾ ਵੀ ਤਾਂ ਕਾਰੋਬਾਰ ਦੇ ਵਿੱਚ ਹਿੱਸਾ ਹੋਊਗਾ, ਸਾਡਾ ਕਿਹੜਾ ਕੱਲਿਆਂ ਦਾ ਹੋਊਗਾ ਉਹ।
ਉਹ ਨਾ ਕਰੋ ਕਾਰੋਬਾਰ, ਮੈਂ ਤਾਂ ਕਹਿੰਦੀ ਨਹੀਂ ਕਰਨ ਨੂੰ। ਜਿੰਨਾ ਕਹੇਗਾ ਆਪਾਂ ਤਾਂ ਓਨਾ ਕੀ ਖਾ ਲਾਂਗੇ, ਥੋੜਾ ਖਾ ਲਾਂਗੇ। ਜਿੰਨਾ ਕਹੇਗਾ ਕੰਮ ਇੰਨਾ ਕੀ ਕਰੀ ਚਲੋ, ਕਾਰੋਬਾਰ ਹੀ ਨਾ ਕਰੋ, ਛੱਡੋ ਪਰੇ।
ਅੱਛਾ ਅੱਛਾ, ਤੂੰ ਸਾਨੂੰ ਰਾਇਆਂ ਦਿੰਨੀ ਐ ਹੁਣ?
ਹਾਂ।
ਤੂੰ ਕੌਣ ਹੁੰਨੀ ਆ ਰਾਇਆਂ ਦੇਣ ਵਾਲੀ?
ਤੈਨੂੰ ਇੱਕੋ ਹੀ ਗੱਲ ਕਹੀ ਐ, ਆਪਦੇ ਭਰਾਵਾਂ ਤੋਂ 5 ਲੱਖ ਰੁਪਈਆ ਮੰਗ ਹੁਣੇ ਹੁਣ। ਐ ਨਹੀਂ ਗੱਲ ਲੋਟ ਆਉਂਦੀ। ਰੋਜ਼ ਤੇਰੇ ਆਨੇ ਬਹਾਨੇ ਕੋਈ ਨਹੀਂ ਚੱਲਦੇ ਇੱਥੇ। ਤੇਰੇ ਤੇ ਦੇਖ ਲੈ, ਤੇਰੀ ਡੰਡਾ ਆਪਰੇਟਰ ਨਹੀਂ ਐਂ ਹੁੰਦੀ ਰਹੂਗੀ।
ਦੇਖ ਲਾ ਕਿਵੇਂ ਆਕੜ ਆਕੜ ਪੈਂਦਾ ਹੈ, ਕਿਵੇਂ ਮੇਰੀ ਤਾਂ ਦੇਖੀ ਬਾਂਹ ਦੁਖਣ ਲਾਤੀ ਖਿੱਚ ਖਿੱਚ ਕੇ। ਪਤਾ ਨਹੀਂ ਕਿਹਨੇ ਉਂਗਲ ਲਾਈ ਹੈ। ਹੁਣ ਤਾਂ ਬਾਹਰੋਂ ਆਇਆ ਇਹ, ਹਜੇ ਤਾਂ ਬੇਬੇ ਕੋਲੇ ਵੀ ਨਹੀਂ ਸੀ ਗਿਆ। ਕੀ ਪਤਾ ਬੇਬੇ ਫੋਨ ਕਰਦਾ ਨਹੀਂ ਹੋਵੇ ਵੀ ਆ ਕੇ ਕਹੇ ਉਹਨੂੰ, ਗਈ ਨਹੀਂ। ਕਹੇ ਦੇ ਭਰਾਵਾਂ ਨੂੰ 5 ਲੱਖ ਰੁਪਈਆ। ਇਹ ਤਾਂ ਹੁਣ ਦਾਜ ਮੰਗਦੇ ਆ ਮਾਂ ਪੁੱਤ, ਸਿੱਧੇ ਹੀ ਕਹੇਗਾ ਜਦੋਂ ਮੈਨੂੰ ਵੀ ਤੈਨੂੰ ਕਿਹੜਾ ਕੁਛ ਦਿੱਤਾ ਸੀ, ਹੁਣ ਇਹਨਾਂ ਨੂੰ ਦਾਜ ਚ 5 ਲੱਖ ਰੁਪਈਆ ਚਾਹੀਦਾ। ਕੋਈ ਗੱਲ ਨਹੀਂ, ਤੁਹਾਨੂੰ ਮਾਂ ਪੁੱਤਾਂ ਨੂੰ ਲਿਆ ਕੇ ਦੇਵਾਂਗੀ, ਦੇਖਦੇ ਜਾਇਓ ਦਾਜ। ਪੰਜ ਨਾ ਤੁਹਾਨੂੰ ਮੈਂ 10 ਲਿਆ ਕੇ ਦੇਵਾਂਗੀ।
ਲੈ ਮੈਂ ਤਾਂ ਗਈ ਸੀ ਮਾੜਾ ਜਿਹਾ ਤੇ ਚਾਚੇ ਕਿ ਉੱਥੇ ਟਾਈਮ ਹੀ ਬਾਹਲਾ ਲੱਗ ਗਿਆ। ਪਤਾ ਨਹੀਂ ਮੁੰਡੇ ਨੇ ਕੋਈ ਗੱਲ ਕਰੀ ਹੋ, ਪਤਾ ਨਾ ਮੈਨੂੰ ਸੋਚ ਹੋਈ ਵੀ ਇਹੋ ਜਿਹਾ ਕੱਲ ਦਾ ਮੁੰਡੇ ਨੇ ਆ ਕੇ ਦੱਸਿਆ ਵੀ ਬਿਜ਼ਨਸ ਚਲਾਵਾਂਗੇ, ਨਾ ਤਾਂ ਕੋਈ ਗੱਲ ਕਰਦਾ, ਨਾ ਬਾਤ ਕਰਦਾ, ਨਾ ਮੈਨੂੰ ਦੱਸਿਆਗਾ ਵੀ ਕਿੱਧਰ ਗਿਆ ਕਿੱਧਰ ਨਾ। ਘਰੇ ਆ ਗਿਆ ਹੋਵੇ ਤਾਂ ਵੀ ਚੰਗੀ ਗੱਲ ਹੈ। ਲੈ ਮੈਂ ਤਾਂ ਝਾਕੀ ਨਹੀਂ ਆਉਂਦਾ ਗੁਰਲਾਲ ਸਿੰਘ ਦਾ।
ਉਹ ਬੇਬੇ, ਤੂੰ ਕਿੱਧਰ ਤੁਰੀ ਫਿਰਦੀ ਐ?
ਮੈਂ ਤਾਂ ਬਈ ਤੇਰੇ ਚਾਚੇ ਕੇ ਘਰੇ ਗਈ ਸੀਗੀ, ਦੱਸਣ ਗਈ ਸੀ ਤੇਰੇ ਚਾਚੀ ਨੂੰ।
ਕੀ ਦੱਸਣ ਕਿਸੇ ਹੋਰ ਚਾਚੀ ਨੂੰ?
ਆਹੀ ਦੱਸਣ ਗਈ ਸੀ ਵੀ ਅਸੀਂ ਬਿਜ਼ਨਸ ਚਲਾਉਣੇ ਆ।
ਉਹ ਲੈ ਬੇਬੇ, ਤੂੰ ਕਿਉਂ ਲੋਕਾਂ ਕੋਲੇ ਪਹਿਲਾਂ ਹੀ ਦੱਸਦੀ ਫਿਰਦੀ ਐ? ਉਹ ਤਾਂ ਮੈਂ ਜੀ ਹੁਣ ਡੰਡਾ ਆਪਰੇਟ ਕਰਕੇ ਹਟਿਆ।
ਕਿਉਂ?
ਸਾਰਾ ਦਿਨ ਛਿੱਤ ਆਪਰੇਟ ਕਰਾਈ ਜਾਂਦੀ ਐ। ਉਹ ਤਾਂ ਆਪਦੇ ਭਰਾਵਾਂ ਨੂੰ ਫੋਨ ਹੀ ਨਹੀਂ ਕਰਦੀ, ਉਹ ਨਹੀਂ 5 ਲੱਖ ਰੁਪਇਆ ਲਿਆਉਂਦੀ।
5 ਲੱਖ ਲਿਆਉਂਦੀ ਕਿਉਂ ਨਹੀਂ ਭਾਈ? ਉਹਦੀ ਬਾਂਹ ਨੂੰ ਵੱਡਾ ਦਿੰਦਾ, ਫਿਰ ਆਪੇ ਲਿਆਉਂਦੀ।
ਉਹ ਬੇਬੇ, ਮੈਨੂੰ ਕਿੰਨਾ ਕੁ ਸਾਰਾ ਦਿਨ ਕੁੱਟੀ ਜਾਵਾਂ, ਬਥੇਰਾ ਉਹਨੂੰ ਮੈਂ ਛਿੱਤਰ ਪੋਲਾ ਤੇ ਕਰਿਆ ਹੈਗਾ। ਉਹ ਤਾਂ ਮੰਨਦੀ ਨਹੀਂ, ਉਹ ਤਾਂ ਕਹਿੰਦੀ ਮੈਂ ਤਾਂ ਫੋਨ ਆਪਦੇ ਭਰਾਵਾਂ ਨੂੰ ਕਰਦੀ ਨਹੀਂ, ਕਰਦੀ ਨਹੀਂ, ਦੱਸ ਮੈਂ ਕੀ ਕਰਾਂ?
ਬੜਾ ਲੋੜਾ, ਫਿਰ ਐਂ ਤਾਂ ਨਹੀਂ ਇਹ ਲੋਟ ਆਉਂਦੀ। ਫਿਰ ਐਂ ਤਾਂ ਕਹਿੰਦੇ ਜਦੋਂ ਤੈਨੂੰ ਰਾਹ ਨਹੀਂ ਦਿੰਦੀ, ਮੈਨੂੰ ਕਿੱਥੋਂ ਦੇਊਗੀ ਭਾਈ?
ਉਹ ਬੇਬੇ, ਰਾਤ ਆਪਾਂ ਨੇ ਤਾਂ ਲੈ ਕੇ ਹਟਾਂਗੇ ਇਹਨੂੰ, ਆਪਾਂ ਓਨਾ ਚਿਰ ਇਹਦੀ ਡੰਡਾ ਆਪਰੇਟ ਐਂ ਕਰਦੇ ਰਹਾਂਗੇ ਜਿੰਨਾ ਚਿਰ ਆਪਦੀ ਪੇਕੀ ਇਹ ਫੋਨ ਨਹੀਂ ਕਰਦੀ।
ਇਹ ਵੀ ਗੱਲ ਸਹੀ ਹੈ, ਜਿੰਨੇ ਚਿਰ ਫੋਨ ਨਹੀਂ ਕਰਦੀ। ਲੈ ਮੈਂ ਤਾਂ ਹੁਣ ਬੇਇੱਜ਼ਤੀ ਹੋ ਜੀ, ਮੈਂ ਤਾਂ ਤੇਰੇ ਚਾਚੀ ਨੂੰ ਵੀ ਦੱਸਿਆ ਵੀ ਸਾਡਾ ਤਾਂ ਮੁੰਡਾ ਬਿਜ਼ਨਸ ਚਲਾਊਗਾ।
ਉਹ ਬੇਬੇ, ਕੁਛ ਤਾਂ ਤੂੰ ਦੱਸਤਾ, ਕੁਛ ਜਿਹੜਾ ਆਪਣਾ ਨਾਲ ਹਿੱਸੇਦਾਰ ਉਹਨੇ ਦੱਸਤਾ, ਉਹਦਾ ਸਾਰੇ ਪਿੰਡ 'ਚ ਹੀ ਪਤਾ ਲੱਗ ਗਿਆ ਵੀ ਇਹ ਕਾਰੋਬਾਰ ਚਲਾਉਣਗੇ। ਤੇ ਹੁਣ ਆਪਾਂ ਕਾਰੋਬਾਰ ਕਾਹਦੇ ਨਾਲ ਚਲਾਵਾਂਗੇ?
ਗੱਲ ਸਹੀ।
ਖਾਲੀ ਹੱਥਾਂ ਨਾਲ ਚਲਾਵਾਂਗੇ? ਇਹ ਤਾਂ ਪੈਸੇ ਤਾਂ ਮੰਗਾਉਂਦੀ ਨਹੀਂ ਹੈਗੀ ਆਪਣੇ ਭਰਾ।
ਗੱਲ ਸਹੀ ਹੈ। ਪੈਸੇ ਤਾਂ ਭਾਈ ਫਿਰ ਇਹਨੂੰ ਮੰਗਾਉਣੇ ਪੈਣਗੇ, ਫਿਰ ਕਹਿੰਦੇ ਪੈਸੇ ਤਾਂ ਇਹਨੂੰ ਕਾਹੇ ਕਹਿਣਾ ਕੁਛ ਨਾ ਕੁਛ, ਜੇ ਤੈਥੋਂ ਲੋਟ ਨਹੀਂ ਫਿਰ ਮੈਂ ਪੁੱਛਦੀ ਆ, ਮੈਂ ਨਹੀਂ ਇਹਨੂੰ ਬਾਹਰ ਨੂੰ ਬਟਾ।
ਬੇਬੇ, ਮੈਂ ਵੀ ਇਹਦੇ ਨਾਲ ਕਰਕੇ ਆਇਆ ਉਨੀ ਨਿੱਕੀ, ਤੇ ਤੂੰ ਵੀ ਜਾ ਕੇ ਨਾ ਓਨਾ ਚਿਰ ਹਟਣਾ ਨਹੀਂ ਆਪਾਂ ਜਿੰਨਾ ਚਿਰ ਆਪਦੇ ਭਰਾਵਾਂ ਨੂੰ ਫੋਨ ਨਹੀਂ ਕਰਦੀ। ਇਹ ਕੀ ਮੰਨੂਗੀ?
ਠੀਕ ਹੈ।
ਇਹਨੂੰ ਆਏ ਐ ਵੀ ਇਹ ਕਿੰਨੇ ਕੁ ਦਿਨ ਕਹਿਣਗੇ ਮੈਨੂੰ? ਆਪੇ ਹਟ ਜਾਣਗੇ।
ਹਾਂ, 2 ਦਿਨ ਕਹਿਣਗੇ, 4 ਦਿਨ ਕਹਿਣਗੇ ਵੀ ਹਟ ਜਾਣਗੇ ਖਬਰ ਨਹੀਂ।
ਹਾਂ, ਵੀ ਪਹਿਲਾਂ ਵੀ ਤਾਂ ਕਹਿੰਦੀ ਸੀ ਤੂੰ ਦਾਜ ਨਹੀਂ ਲਈ, ਦਾਜ ਨਹੀਂ ਲਈ। ਹੁਣ ਉਹ ਦਾਜ ਦੂਜ ਵਾਲੀਆਂ ਗੱਲਾਂ ਤਾਂ ਗਈਆਂ, ਹੁਣ ਤਾਂ 5 ਲੱਖ ਰੁਪਇਆ ਨਗਦ ਆਪਾਂ ਲੈਣਾ ਹੀ ਲੈਣਾ ਹੈਗਾ।
ਲੈਣਾ ਵੀ ਹੈਗਾ ਭਾਈ 5 ਲੱਖ। ਮੈਂ ਤਾਂ ਕਹਿੰਦੀ ਫਿਰ ਇਹਦਾ ਖਾਣਾ ਦਾਣਾ ਜਮਾ ਸਾਰਾ ਕੁਝ ਬੰਦ ਕਰੋ। ਆਹ ਲੀੜੇ ਜਿਹੜੇ ਨਵੇਂ ਤੇ ਨਵੇਂ ਪਾ ਲੈਂਦੀ ਆ, ਇਹ ਵੀ ਬੰਦ ਕਰੋ ਉਹਦੇ।
ਹਾਂ ਬੇਬੇ, ਇਹ ਤੇਰੀ ਗੱਲ ਠੀਕ ਹੈ।
ਹਾਂ,
ਇਹਦਾ ਨਾ ਦਾਣਾ ਪਾਣੀ ਸਾਰਾ ਆਪਾਂ ਨੂੰ ਬੰਦ ਕਰਨਾ ਪਊਗਾ।
ਬੰਦ ਕਰਨਾ ਪਊਗਾ। ਤੇ ਰਸੋਈ ਨੂੰ ਮੈਂ ਲਾਇਆ ਕਰੂੰਗੀ ਜਿੰਦਾ ਭਾਈ, ਫਿਰ ਸਵੇਰੇ ਮੇਰੇ ਨਾਲ ਨਾ ਲੜੀ ਵੀ ਮੇਰੇ ਟੱਬਰ ਨੂੰ ਖਾਣੇ ਖਾਣ ਨਹੀਂ ਦਿੰਦੀ।
ਬੇਬੇ, ਜਿੰਨਾ ਚਿਰ ਇਹ ਆਪਦੇ ਭਰਾਵਾਂ ਨੂੰ ਫੋਨ ਨਹੀਂ ਕਰਦੀ ਕਿ 5 ਲੱਖ ਰੁਪਇਆ ਮੈਨੂੰ ਦੇ ਕੇ ਜਾਓ, ਓਨਾ ਚਿਰ ਆਪਾਂ ਨੂੰ ਕੁਝ ਵੀ ਕਰਨਾ ਪਵੇ ਆਪਾਂ ਸਾਰਾ ਕੁਝ ਕਰਕੇ ਹਟਾਂਗੇ।
ਠੀਕ ਹੈ, ਠੀਕ ਹੈ ਭਾਈ। ਫਿਰ ਜੇ ਆਪਾਂ ਇਹਦਾ ਖਾਣਾ ਦਾਣਾ ਬੰਦ ਕਰਦਾ, ਜਿੰਦਾ ਕੁੰਡਾ ਲਾਤਾ, ਔਖੀ ਹੋਈ ਆਪੇ ਆਪਦੇ ਭਰਾਵਾਂ ਨੂੰ ਫੋਨ ਕਰੂਗੀ।
ਹਾਂ ਬੇਬੇ, ਆਪੇ ਫੋਨ ਕੀਤੂ।
ਹਾਂ, ਚੰਗਾ।
ਬੇਬੇ ਚੰਗਾ, ਮਾੜਾ ਜਿਹਾ ਮੈਂ ਕੰਮ ਜਾਇਆ ਵਾਂ ਤੇ ਤੂੰ ਕਰੀ ਉਹਦੇ ਨਾਲ ਗੱਲਬਾਤ।
ਤੂੰ ਜਾਇਆ ਤੇ ਮੈਂ ਕਰਦੀ ਆ ਗੱਲ।
ਹੁਣ ਤਾਂ ਪਸ਼ੂਆਂ ਬੰਨੀ ਗਈ ਹੋਈ ਹੈਗੀ, ਹੁਣ ਲੋਟ ਆਊਗੀ ਮੇਰੇ, ਹੁਣ ਕਰਦੀ ਆ ਇਹਦਾ ਕੰਮ, ਤੂੰ ਦੇਖਦੀ ਜਾ। ਐ ਤਾਂ ਨਹੀਂ ਵੀ ਖਾ ਲੇਂਗੀ ਫਰਿੱਜ ਚੋਂ ਕੱਢ ਕੱਢ ਚੰਗਾ ਚੋਖਾ ਜਿਹਾ ਬਾਹਰੋਂ। ਲੈ, ਖਾ ਲਈ। ਜੇ ਤੈਨੂੰ ਤੰਗ ਕਰਾਂਗੇ ਫੇਰ ਹੀ ਤੂੰ ਆਪਦੇ ਪੇਕਿਆਂ ਨੂੰ ਫੋਨ ਲਾਏਂਗੀ, ਫੇਰ ਹੀ ਪੈਸੇ ਲਿਆਏਂਗੀ। ਫੋਨ ਹੀ ਰਾਹ ਦਿੰਦੀ ਤੂੰ ਮੁੰਡੇ ਦੀ, ਕਹਿੰਦੇ ਲੜੀ ਬੋਲੀ ਤੇ ਕੁੱਟੀ ਮਾਰੀ। ਪੀ ਲਈ ਚਾਹ ਇੱਥੋਂ, ਖਾ ਲਈ ਰੋਟੀਆਂ ਆ ਕੇ। ਚੱਕ, ਖਾ ਲੂਗੀ ਹੁਣ ਆ ਕੇ। ਖਾ ਲੈਂਦੀ ਹੈ ਚੰਗਾ, ਮੌਜ ਨਾਲ ਦੁੱਧ ਤੱਤਾ ਕਰ ਲੈਂਦੀ, ਰੋਟੀਆਂ ਖਾ ਲੈਂਦੀ, ਨਹਾ ਲੈਂਦੀ, ਲੀੜੇ ਪਾ ਲੈਂਦੀ ਹੈਗੀ, ਤੇ ਰਾਹ ਸਾਨੂੰ ਦਿੰਦੀ ਨਹੀਂ ਪੈਸਿਆਂ ਖਾਤਰ ਮਾਂ ਪੁੱਤਾਂ ਨੂੰ। ਕੋਈ ਨਾ, ਚੰਗਾ ਚੋਖਾ ਤਾਂ ਨਹੀਂ ਖਾ ਲੇਂਗੀ ਜੇ ਪੈਸੇ ਨਾ ਲਏਂਗੀ। ਜੇ ਅਸੀਂ ਮਾਂ ਪੁੱਤ ਤੈਨੂੰ ਤੰਗ ਕਰਾਂਗੇ, ਪਰੇਸ਼ਾਨ ਕਰਾਂਗੇ, ਫੇਰ ਹੀ ਤੂੰ ਲਿਆਏਂਗੀ। ਮੌਜ ਨਾਲ ਕਦੇ ਹੋ ਸੂਟ ਕੱਢ ਕੇ ਪਾ ਲਿਆ, ਕਦੇ ਹੋ ਸੂਟ ਪਾ ਲਿਆ, ਕਦੇ ਦੁੱਧ 'ਚ ਪੱਤੀ ਪਾ ਕੇ ਪੀ ਲਈ, ਕਦੇ ਰੋਟੀਆਂ ਪਕਾ ਕੇ ਖਾ ਲਈਆਂ, ਕਦੇ ਪਰੌਂਠੇ ਖਾ ਲਏ। ਕੋਈ ਨਾ, ਤੈਨੂੰ ਖਵਾਉਂ ਹੁਣ ਚੰਗੇ ਚੋਖੇ। ਖਾ ਲਈ। ਮੇਰੇ ਕਹਿੰਦੇ ਹੁਣ ਜਿੰਦੇ ਖੋਲੇ ਤਾਂ ਅੱਗੇ ਤਾਂ ਮੈਂ ਸਮਾਨ ਨੂੰ ਜਿੰਦਾ ਲਾਉਂਦੀ ਸੀ, ਮੈਂ ਕਹਿੰਦੀ ਸੀ ਚਲ ਉਹ ਜਾਣੇ ਉਹ ਜਾਣੇ। ਹੁਣ ਤੂੰ ਕਹਿੰਦੇ ਖਾ ਲਈ ਬਣੀਆਂ ਪਈਆਂ ਰੋਟੀਆਂ, ਨਾ ਇਹ ਪੀ ਲਈ ਚਾਹ ਦੇਉਂ ਤੈਨੂੰ, ਨਾ ਇਹ ਦੁੱਧ 'ਚ ਪੱਤੀ ਪਾ ਕੇ ਪੀ ਲਿਆ। ਫਰਿੱਜ ਵਾਲੇ ਨੂੰ ਵੀ ਜਿੰਦਾ ਲਾਤਾ ਮੈਂ ਤਾਂ, ਫਿਰਦੀ ਰਹਿੰਦੇ ਭੌਂਕਦੀ। ਜਦੋਂ ਮੈਂ ਦੁਖੀ ਕੀਤੀ ਤੂੰ ਤਾਂ ਸਮਾਨ ਤੇ ਤੇਰੇ ਤਾਂ ਤੂੰ ਤਾਂ ਕਿੰਨੇ ਤੇਰੇ ਤਾਂ ਵੱਡੇ ਲਿਆਉਂਗੇ ਪੈਸੇ ਮੰਗਦੀ ਸੀ, ਤੂੰ ਤਾਂ 7 ਲੱਖ ਕਹੇਂਗੀ ਸਾਨੂੰ।
ਲੈ ਹਾਏ ਹਾਏ, ਸਾਰਾ ਸੰਭਰਿਆ ਗਿਆ। ਆਹ ਮਸ਼ੀਨ ਜੀ ਕੋਲੇ ਸੀਗਾ ਇੰਨਾ ਕੁ ਕੱਢਦੇ ਆ, ਇਹ ਇੰਨੇ ਪਾ ਕੇ ਰੱਖਦਾ ਨਹੀਂ ਬੱਠਲ ਚ। ਕਿਹੜੇ ਵੇਲੇ ਹੋ ਗਏ, ਮੈਨੂੰ ਤਾਂ ਘੰਟਾ ਡੂਢ ਘੰਟਾ ਹੋ ਗਿਆ ਇਹਨੂੰ ਇੱਧਰ। ਹਾਏ ਹਾਏ, ਕੀੜੀ ਵਾਲੇ ਹੈਗੀ। ਚੱਲ ਐ ਕਰਦੀ ਆ, ਆ ਢੇਰੀ ਜੀ ਪਾ ਕੇ ਰੱਖ ਜਾਨੀ ਆ, ਨਾਲੇ ਹੋ ਆ ਕੇ ਪਾ ਲੂੰਗੀ। ਦੇਖੀ ਬੌਂਕਰ ਦੇਖ ਲੈ, ਬੇਬੇ ਨੂੰ ਆਖਿਆ ਸੀ ਬੇਬੇ ਬੌਂਕਰ ਲਿਆ ਕੇ ਦੇ ਦੇ ਵੱਡੀ, ਕਹਿੰਦੀ ਤੇਰੇ ਪਿਓ ਤੋਂ ਮੰਗਾ ਲਾ, ਮੇਰੇ ਕੋਲੇ ਨਹੀਂ ਹੈਗੀਆਂ ਬੌਂਕਰਾਂ। ਸਾਰੀਆਂ ਬੌਂਕਰਾਂ ਚੱਕ ਕੇ ਲਕੋਤੀਆਂ, ਨਿੱਕੀ ਜੀ ਬੌਂਕਰ ਛੱਡਤੀ। ਆਹ ਢੇਰੀ ਜੀ ਮੈਂ ਫੇਰ ਚੱਕੂੰਗੀ ਆ ਕੇ। ਆਹੋ, ਹੁਣ ਤਾਂ ਖੰਘ ਹੋਈ ਪਈ ਐ। ਜਿਵੇਂ ਦਵਾਈ ਨੂੰ ਕਹਿੰਦੀ, ਦਵਾਈ ਕਿਹੜਾ ਉਹਦੀ ਲਿਆ ਕੇ ਦੇ ਦੂ ਬੇਬੇ, ਵੀ ਉਹਦੀ ਵਗ ਜੂਗੀ ਡਾਕਟਰ ਦੇ। ਚੱਲ ਐਂ ਕਰਦੀ ਆ, ਨਹੀਂ ਤਾਂ ਪਾਣੀ ਦੀ ਤੇਹ ਲੱਗੀ ਪਈ ਐ, ਨਾਲੇ ਮੈਨੂੰ ਤਾਂ ਰੋਟੀ ਦੀ ਭੁੱਖ ਲੱਗੀ ਪਈ ਐ। ਕਿਹੜਾ ਵੇਲਾ ਹੋ ਗਿਆ, ਖਾਵਾਂ ਜਾ ਕੇ। ਉਹਨਾਂ ਨੇ ਕਿਹੜਾ ਮੈਨੂੰ ਐ ਕਹਿਣਾ ਜਾਂ ਬੇਬੇ ਨੇ ਕਹਿਣਾ ਭਈ ਰੋਟੀ ਖਾ ਲਾ ਕੇ ਜਾਂ ਚਾਹ ਪੀ ਲਾ। ਐ ਨਹੀਂ ਪਤਾ ਆਈ ਹੋਊ ਕਿ ਨਾ, ਬਾਹਰ ਨੂੰ ਗਈ ਸੀਗੀ। ਆ ਪਤਾ ਨਹੀਂ ਕਿੱਧਰ ਵਗ ਗਿਆ। ਗਾਲਾਂ ਦਵਾ ਆਂਦੀ ਹੈ, ਕਦੇ ਮੇਰੇ ਧੱਕੇ ਮਾਰਨ ਲੱਗ ਜਾਂਦੇ ਆ, ਕਦੇ ਕੁੱਟਣ ਲੱਗ ਜਾਂਦੇ, ਕਦੇ ਕੁਛ ਕਰਨ ਲੱਗ ਜਾਂਦੇ। ਆ ਪਈ ਐ ਲੈ ਬੇਬੇ ਤਾਂ। ਬੇਬੇ ਨੂੰ ਤਾਂ ਫੇਰ ਹੀ ਫੜਾਉਂਗੀ ਚਾਹ ਰੋਟੀ, ਪਹਿਲਾਂ ਮੈਂ ਆਪ ਹੀ ਖਾ ਲੈਣੀ ਆ। ਜਿੰਦਾ ਜਿੰਦਾ ਕਿਹਨੇ ਲਾਤਾ? ਮੈਂ ਤਾਂ ਕਿਤੇ ਜਿੰਦਾ ਨਹੀਂ ਲਾ ਕੇ ਗਈ, ਬੇਬੇ ਨੇ ਨਾ ਲਾਇਆ ਹੋਵੇ। ਤੇ ਫਰਿੱਜ ਵਾਲੇ ਕਮਰੇ ਨੂੰ ਵੀ ਲਾਇਆ ਪਿਆ। ਮੈਂ ਤਾਂ ਫਰਿੱਜ ਚੋਂ ਹੀ ਵੱਲ ਦੁੱਧ ਲੈਣਾ ਸੀ, ਚਾਹ ਕਰਨੀ ਸੀ ਘੁੱਟ, ਤੇ ਨਾਲੇ ਮੈਂ ਰੋਟੀ ਖਾਣੀ ਸੀਗੀ, ਫਰਿੱਜ 'ਚ ਸਬਜ਼ੀ ਪਈ ਹੈਗੀ। ਬੇਬੇ ਨੂੰ ਉਠਾਉਣੀ ਆ।
ਬੇਬੇ, ਬੇਬੇ।
ਹਾਂ ਬਈ।
ਆ ਚਾਬੀ ਕਿੱਥੇ ਹੈਗੀ ਰਸੋਈ ਦੀ ਤੇ ਕਮਰੇ ਦੀ? ਚਾਬੀ ਦੇ ਮੈਨੂੰ।
ਕਿ ਚਾਬੀ ਤੈਨੂੰ ਕਾਹਤੋਂ ਨਾ ਤਾਂ ਚਾਬੀ ਤੋਂ ਕਰਾਉਣਾ?
ਬੇਬੇ, ਮੈਂ ਚਾਹ ਪੀਣੀ ਹੈ, ਮੈਂ ਰੋਟੀ ਖਾਣੀ, ਮੈਨੂੰ ਭੁੱਖ ਲੱਗੀ ਪਈ, ਮੈਂ ਬਾਹਲੇ ਚਿਰ ਦੀ ਕੰਮ ਕਰਨੀ ਹੈ ਬੇਬੇ ਬਣ ਕੇ, ਮੇਰੇ ਤਾਂ ਕਾਲਜਾ ਦੁਖੀ ਜਾਂਦਾ ਭੁੱਖ ਨਾਲ, ਤੇ ਮੈਨੂੰ ਤੂੰ ਚਾਬੀ ਦੇ ਦੇ ਤੇ ਮੈਂ ਜਿੰਦਾ ਖੋਲ ਕੇ ਰੋਟੀ ਖਾ ਲਾਂ, ਚਾਹ ਫੇਰ ਬਣਾ ਲੂੰ।
ਤੂੰ ਮੈਨੂੰ 5 ਲੱਖ ਰੁਪਇਆ ਦੇ ਦੇ, ਮੇਰੇ ਪੁੱਤ ਨੇ ਬਿਜ਼ਨਸ ਚਲਾਉਣਾਗਾ, ਤੈਨੂੰ ਮੈਂ ਚਾਬੀ ਦੇ ਦਿੰਨੀ ਆ।
ਬੇਬੇ, ਹੁਣ 5 ਲੱਖ ਰੁਪਏ ਮੈਂ ਤੈਨੂੰ ਕਿੱਥੋਂ ਲਿਆ ਕੇ ਦੇਵਾਂ?
ਕਿਉਂ ਕਿ ਕਿੱਥੋਂ ਲਿਆ ਕੇ ਦੇਵਾਂ? ਤੈਨੂੰ ਖਾਣ ਨੂੰ ਅਸੀਂ ਕਿੱਥੋਂ ਦੇਈਏ ਫਿਰ?
ਖਾਣ ਨੂੰ ਤਾਂ ਬੇਬੇ ਹੁਣ ਘਰੋਂ ਹੀ ਖਾਣੇ ਨਾ।
ਫਿਰ ਜੇ ਬਿਜ਼ਨਸ ਮੇਰਾ ਪੁੱਤ ਚਲਾਊਗਾ ਫਿਰ ਹੀ ਤੈਨੂੰ ਖਾਣ ਨੂੰ ਮਿਲੂਗਾ, ਖਾਣ ਨੂੰ ਵੀ ਨਹੀਂ ਸਾਡੇ ਕੋਲ ਹੈਗਾ ਜੇ ਤੂੰ ਨਹੀਂ ਪੈਸੇ ਦਿੰਦੀ, ਫਿਰ ਫਿਰਦੀ ਰਹੇ ਭੌਂਕਦੀ।
ਬੇਬੇ, ਹੁਣ ਤੂੰ ਦੇਖ, ਮੇਰੇ ਪੇਕਿਆਂ ਤੋਂ ਦਾਜ ਮੰਗਦੀ ਹੈਗੀ, ਮੈਂ ਤੈਨੂੰ ਦੱਸਾਂ, ਉਦੋਂ ਜਦੋਂ ਰਿਸ਼ਤਾ ਲਿਆ ਸੀ ਮੇਰਾ, ਤੇਰੇ ਮੁੰਡੇ ਦੀ ਤਾਂ ਕਿੱਡੀ ਉਮਰ ਸੀਗੀ ਤੇ ਮੈਂ ਛੋਟੀ ਜੀ ਸੀਗੀ, ਉਦੋਂ ਤਾਂ ਤੂੰ ਕਹਿੰਦੀ ਭਈ ਸਾਨੂੰ ਤਾਂ ਕੁਝ ਨਹੀਂ ਚਾਹੀਦਾ।
ਫਿਰ ਤੇਰੇ ਪਿਓ ਕੋ ਨਾ ਕਰਕੇ ਜਾਂਦਾ, ਜੇ ਮੇਰੇ ਪੁੱਤ ਦੀ ਉਮਰ ਵੱਡੀ ਸੀ, ਹੁਣ ਤੂੰ ਟਿਊਸ਼ਨ ਲਾਉਣੀ ਹੈਗੀ, ਤੇਰੇ ਪੁੱਤ ਨੇ ਪਿਓ ਨੇ ਕਿਉਂ ਕੀਤਾ?
ਲੈ ਪਿਓ ਹਰੇਕ ਦੀ ਕਰਦੇ ਹੁੰਦੇ ਬੇਬੇ, ਕਦੇ ਤੇਰਾ ਵੀ ਤਾਂ ਕਰਿਆ ਹੀ ਸੀ ਤੇਰੇ ਪਿਓ ਨੇ।
ਫਿਰ ਮੈਂ ਤਾਂ ਕਦੇ ਕਿਹਾ ਹੀ ਨਹੀਂ ਉਮਰ ਵੱਡੀ ਸੀ, ਮੈਂ ਕਦੇ ਕਿਹਾ ਤੇਰੇ ਸਹੁਰੇ ਦੀ ਉਮਰ ਵੱਡੀ ਸੀ?
ਮੈਂ ਕਿਉਂ ਬੋਲਦੀ ਐ?
ਤਾਂ ਤੂੰ ਜਰਕ ਨੇ ਕਹਿਤਾ ਤੇਰੇ ਪੁੱਤ ਦੀ ਉਮਰ ਵੱਡੀ ਸੀ, ਮੈਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਬੇਬੇ, ਫਿਰ ਦਾਜ ਉਹੀ ਗੱਲ, ਜੇ ਫਿਰ ਤੁਹਾਨੂੰ ਮਿਲਦਾ ਸੀ ਦਾਜ ਉਦੋਂ ਤੇ ਫਿਰ ਤੁਸੀਂ ਲੈ ਲੈਂਦੇ ਨਾ, ਮੇਰਾ ਰਿਸ਼ਤਾ ਕਾਹਨੂੰ ਲਿਆ ਗਰੀਬ ਘਰ ਦੀ ਦਾ?
ਨਾ ਤਾਂ ਅਸੀਂ ਦਾਜ ਉਦੋਂ ਲਿਆ, ਨਾ ਤੇ ਇੱਥੋਂ ਦਾਜ ਹੁਣ ਮੰਗਦੇ ਆ, ਅਸੀਂ ਤਾਂ 5 ਲੱਖ ਰੁਪਇਆ ਮੰਗਦੇ ਆ, ਮੇਰੇ ਪੁੱਤ ਨੇ ਬਿਜ਼ਨਸ ਚਲਾਉਣਾ, ਫੇਰ ਹੀ ਤੇਰਾ ਢਿੱਡ ਭਰੂਗਾ, ਚੰਗੇ ਚੋਖੇ ਭਾਅ ਕੇ ਖਾਣ ਨੂੰ।
ਬੇਬੇ ਬਣ ਕੇ ਚਾਬੀ ਦੇ ਦੇ ਬੇਬੇ ਮੈਨੂੰ 5 ਲੱਖ ਰੁਪਇਆ ਮੈਂ ਤੈਨੂੰ ਕਿੱਥੋਂ ਲਿਆ ਕੇ ਦੇਵਾਂ? ਬੇਬੇ ਬਣ ਕੇ ਦੇ ਦੇ ਚਾਬੀ।
ਤੂੰ 5 ਲੱਖ ਰੁਪਇਆ ਲਿਆ ਦੇ ਨਾ, ਮੈਂ ਤਾਂ ਨਹੀਂ ਚੱਲ ਕਾਹਨੂੰ ਕਾਹਨੂੰ ਆਖੇ ਨਹੀਂ ਲੱਗਦੀ, ਗੱਲ ਹੀ ਨਹੀਂ ਸੁਣਦੀ ਹੈ ਨਹੀਂ ਸਾਡੇ ਕੋਲ ਚਾਬੀ ਚੁੱਬੀ, ਜਾ ਭੱਜ। ਗੱਲਾਂ ਦੇਖ ਕਰਦੀ, ਦੇ ਇਹਨੂੰ ਚਾਬੀ, ਹਜੇ ਮੇਰੇ ਹੱਥ 'ਚੋਂ ਫੜਦੀ ਹੈਗੀ, ਮਸਾਂ ਹੀ ਸ਼ੀਲ ਮੁਰਗਾ ਬਣ ਕੇ ਬਹਿੰਦੀ ਹੈ ਮੇਰੇ ਮੂਹਰੇ, ਕਹਿੰਦੀ ਚਾਬੀ ਦੇ ਦੇ। ਤੇਰੇ ਆਖੇ ਤਾਂ ਮੈਂ ਚਾਬੀ ਹੁਣੀ ਨਾ ਦੇ ਦਾਂ। ਕਿਹਾ ਮੈਨੂੰ ਮੁੰਡੇ ਨੇ, ਕਹਿੰਦਾ ਕੱਢ ਦੇ ਦੇ ਵੱਟ, ਤੂੰ ਦੇਖੀ ਸਹੀ, ਮੁੰਡੇ ਤੋਂ ਨਹੀਂ ਲੋਟ ਆਈ। 5 ਲੱਖ ਰੁਪਏ ਜੇ ਤੇ ਇੱਥੋਂ ਮੈਂ ਨਾ ਮੰਗਾਇਆ, ਮੈਂ ਵੀ ਪਿਓ ਦੀ ਧੀ ਨਹੀਂ, ਦੇਖੀ ਸਹੀ।
ਕਿੱਡੀ ਡੈਣ ਹੈਗੀ, ਦੇਖ ਲੈ ਕਿਵੇਂ ਪੈ ਗਈ ਹੈ। ਹੁਣ ਮੈਂ ਦੱਸ ਕੀ ਕਰਾਂ, ਮੈਨੂੰ ਤਾਂ ਭੁੱਖ ਲੱਗੀ ਪਈ ਹੈਗੀ, ਪਾਣੀ ਵੀ ਨਹੀਂ ਪੀਣ ਦਿੰਦੀ, ਪਾਣੀ ਵੀ ਅੰਦਰ ਹੈ ਰਸੋਈ 'ਚ, ਰੋਟੀ ਵੀ ਅੰਦਰ ਹੈ, ਦੁੱਧ ਬਾਅਦ ਨੂੰ ਵੀ ਜਿੰਦਾ ਲਾਤਾ, ਸਾਰੇ ਕਾਸੇ ਨੂੰ ਜਿੰਦੇ ਲਾ ਲੇ। ਕੀ ਕਰਾਂ? ਐਂ ਕਰਦੀ ਆ, ਚਾਚੇ ਕੇ ਘਰੇ ਵਗ ਜਾਨੀ ਆ, ਨਹੀਂ ਤੇ ਚਾਚੀ ਨੂੰ ਦੱਸ ਕੇ ਨਹੀਂ ਵੀ ਚਾਚੀ ਮੇਰੇ ਤੇ ਤਾਂ ਬਾਹਲਾ ਜ਼ੁਲਮ ਕਰੀ ਜਾਂਦੀ ਆ, ਮੇਰੀ ਸੱਸ ਕਰਵਾਉਂਦੀ ਆ ਸਾਰਾ ਕੁਝ। ਦੇਖ ਲਾ, ਉਦੋਂ ਤਾਂ ਇਹਨਾਂ ਨੇ ਕੁਝ ਨਹੀਂ ਸੀ ਮੰਗਿਆ ਤੇ ਹੁਣ 5 ਲੱਖ ਰੁਪਈਆ ਮੰਗਦੇ ਆ, ਤੇ ਨਾ ਚਾਚੀ ਕੋਲੇ ਚਾਹ ਪੀ ਆਊਂ, ਨਾ ਮੈਂ ਰੋਟੀ ਖਾ ਆਊਂ, ਪਹੁੰਚ ਕੇ ਵਗ ਜਾਨੀ ਆ ਮੈਂ।
ਉਹ ਤੂੰ ਕਿੱਧਰ ਜਾਂਦੀ ਆ ਮਹਾਰਾਣੀਏ?
ਮੈਂ ਤਾਂ ਉਧਰ ਬਾੜੇ 'ਚ ਪਾਥੀਆਂ ਥੱਲਣ ਜਾਂਦੀ ਸੀ।
ਪਾਥੀਆਂ ਥੱਲਣ ਜਾਂਦੀ ਸੀ?
ਹਾਂ।
ਉਹ ਕੋਈ ਨਹੀਂ, ਕੰਮ ਤਾਂ ਚੱਲ ਕਰਨਾ ਹੀ ਐ।
ਹਾਂ।
ਫਿਰ ਕਿਵੇਂ ਕੀਤਾ, ਫੋਨ ਕੀਤਾ ਸੀ ਉਹਦੇ ਭਰਾਵਾਂ ਨੂੰ?
ਨਾ ਨਾ, ਮੈਂ ਤਾਂ ਕਰਿਆ ਨਹੀਂ।
ਕਰਿਆ ਨਹੀਂ?
ਨਾ।
ਕਿੱਦੇ ਕਰੇਂਗੀ ਫਿਰ?
ਕਰ ਦੂੰਗੀ, ਆਥਣੇ ਕਰ ਲੂੰ ਗੱਲ।
ਉਹ ਕਦੇ ਤੂੰ ਆਥਣ ਕਹਿਣੀ ਐ, ਕਦੇ ਤੂੰ ਤੜਕਾ ਕਹਿਣੀ ਐ, ਉਹ ਤੇਰੀ ਤਾਂ ਕਦੇ ਸਵੇਰ ਹੀ ਨਹੀਂ ਆਉਂਦੀ। ਤੂੰ ਐ ਦੱਸ।
ਮੈਂ ਬਾੜੇ 'ਚ ਜਾ ਕੇ ਆਉਂਦੀ, ਮੈਂ ਪਾਥੀਆਂ ਥੱਲ
ਕੋਈ ਬਾੜੇ ਬੁੜੇ ਚ ਨਹੀਂ ਜਾਣਾ, ਓਨਾ ਚਿਰ ਤੂੰ ਕਿਧਰੇ ਬਾਹਰ ਨਹੀਂ ਜਾਣਾਗਾ ਜਿੰਨਾ ਚਿਰ ਆਪਦੇ ਭਰਾਵਾਂ ਨੂੰ ਫੋਨ ਨਹੀਂ ਕਰਦੀ।
ਫੋਨ ਫਿਰ ਹੱਥ ਨੇ ਗੱਲ ਕਰ ਲੂੰਗੀ, ਤੁਹਾਨੂੰ ਕਹਿ ਤਾਂ ਦਿੱਤਾ। ਮੈਂ ਨਾ ਦੇਖੀ, ਨਹੀਂ ਤਾਂ ਰੋਟੀ ਖਾਣੀ ਸੀ, ਨਾ ਚਾਹ ਪੀਣੀ ਸੀ, ਬੇਬੇ ਜਿੰਦਾ ਲਾਈ ਬੈਠੀ ਨੇ ਤਾਂ ਉਹ ਕਮਰੇ ਨੂੰ, ਫਰਿੱਜ ਵਾਲੇ ਨੂੰ ਤੇ ਨਾਲੇ ਰਸੋਈ ਨੂੰ।
ਅੱਛਾ, ਬੇਬੇ ਜਿੰਦਾ ਲਾਈ ਬੈਠੀ ਐ?
ਹਾਂ, ਜੇ ਦੇਖ ਲਓ।
ਉਹ ਮਾੜੀ ਗੱਲ ਹੀ ਐ, ਬੇਬੇ ਦੀ ਜਿੰਦਾ ਕੋਲ ਆਉਂਦੀ ਐ।
ਹਾਂ, ਦੇਖ ਲਓ ਫਿਰ ਤੁਸੀਂ। ਨਾ ਮਾਰੀ ਨਾ, ਮਾਰੀ ਨਾ ਮੇਰੇ, ਮਾਰੀ ਨਾ।
ਜਿੰਦਾ ਕਿਉਂ ਲਾਉਂਦੀ ਐ ਉਹ? ਤੈਨੂੰ ਪਤਾ ਕਿਉਂ ਜਿੰਦਾ ਲਾਉਂਦੀ ਐ ਉਹ?
ਫਿਰ ਮੈਂ ਕੀ ਕਰਾਂ ਹੁਣ, ਐ ਮਾਰਦਾ ਕਾਹਤੋਂ ਹੈਗਾ?
ਚੱਲ ਆ ਜਾ ਫਿਰ। ਤੁਰੀ ਜਾਂਦੀ ਐ ਬਾਹਰ ਨੂੰ। ਇਹ ਜਿਹੜੀ ਤੈਨੂੰ ਗੱਲ ਕਹਿੰਦੇ ਆ, ਉਹ ਤੈਨੂੰ ਗੱਲ ਫਿੱਟ ਨਹੀਂ ਲੱਗਦੀ।
ਹੱਥ ਨੇ ਗੱਲ ਕਰ ਲੂੰਗੀ, ਹੱਥ ਨੇ ਕਹਿ ਦੂੰ।
ਕਦੇ ਕਦੇ ਹੱਥ ਨੇ ਕਹਿਣੀ ਐ, ਕਦੇ ਤੜਕੇ ਕਹਿਣੀ ਐ। ਚੱਲ ਬੈਠ, ਚੱਲ ਆ ਫੜ ਫੋਨ, ਫੜ ਫੋਨ, ਲਾ ਦੇ ਭਰਾ ਨੂੰ ਫੋਨ, ਫੜ ਫੋਨ।
ਮੈਂ ਤੈਨੂੰ ਉਦੋਂ ਦੀ ਕਹੀ ਜਾਂਦੀ ਹਾਂ, ਭਾਈ ਮੰਨ ਲੈ ਗੱਲ, ਮੰਨ ਲੈ, ਕਾਹਨੂੰ ਮੰਨਦੀ ਨਹੀਂ ਕਿਸੇ ਦੀ।
ਲਾ ਫੋਨ, ਲਾ।
ਚੱਲ ਕੋਈ ਨਾ ਭਾਈ, ਖੜ ਜਾ, ਲਾਉਂਦੀ ਐ।
ਕਾਹਨੂੰ ਬੇਬੇ, ਤੂੰ ਹੀ ਚਮੜਾਈ ਐ ਇਹ। ਹੁਣ ਲਾ। ਸਾਰੀਆਂ ਗੱਲਾਂ ਕਰੀ। ਚੱਲ ਬੇਬੇ ਪਰੇ ਹੋ, ਆਪੇ ਗੱਲ ਕਰਦੀ ਐ, ਇੱਧਰ ਆ ਜਾ ਤੂੰ।
ਹੈਲੋ। ਹਾਂ, ਖੰਘ ਜੀ ਹੋ ਰਹੀ ਹੈ ਬਈ ਮੈਨੂੰ। ਨਾ ਮੈਂ ਤਾਂ ਖੈਰ ਸੁੱਖ ਦੀ ਮਾਰੀ ਨਹੀਂ ਲਾ ਲਿਆ ਬਈ ਫੋਨ। ਹਾਂ, ਹੋਰ ਠੀਕ ਹੈ ਬਈ? ਬੇਬੇ ਬਾਪੂ ਠੀਕ ਹੈ? ਹਾਂ ਬਈ, ਗੇੜਾ ਮਾਰ ਜਾਂਦਾ ਕਦੇ। ਹਾਂ, ਨਾ ਨਾ ਨਾ, ਦੁਖਦਾ ਤਾਂ ਕਾਹਨੂੰ ਆ ਕੁਛ, ਬਸ ਖੰਘ ਜੀ ਹੋਈ ਪਈ, ਮੇਰਾ ਗਲਾ ਜਿਹਾ ਖਰਾਬ ਹੋ ਰਿਹਾ ਬਾਹਲਾ। ਨਹੀਂ ਬਈ, ਕਹਿਣਾ ਨਾ ਮੈਂ ਕੁਛ ਨਹੀਂ, ਮੈਂ ਤਾਂ ਹੀ ਕਹਿੰਦੀ ਸੀ, ਮੈਂ ਕਿਹਾ ਚੱਲ ਆ ਜਿਓ, ਗੇੜਾ ਮਾਰ ਜਿਓ। ਚੱਲ ਆ ਜਿਓ 5-7 ਦਿਨਾਂ ਤੱਕ, ਜਦੋਂ ਤੁਹਾਡਾ ਜੀ ਕਰਿਆ। ਹਾਂ ਬਈ, ਖੈਰ ਸੁੱਖ ਠੀਕ ਠਾਕ। ਹਾਂ, ਬੇਬੇ ਵੀ ਠੀਕ ਹੈ, ਸਾਰੇ ਠੀਕ ਹੈ ਵੀ। ਚੰਗਾ ਵੀ।
ਅੱਜ ਆਪਣੀ ਗੱਲ ਲੋਟ ਆਈ ਗਈ।
ਹੋਰ ਆ ਗਈ ਭਾਈ ਲੋਟ ਗੱਲ।
ਹਾਂ, ਉਹ ਵਿਗੜੇ ਤਿਗੜੇ ਦਾ ਡੰਡਾ ਗੁਰੂ ਹੁੰਦਾ ਹੈ।
ਡੰਡਾ ਗੁਰੂ ਹੁੰਦਾ ਭਾਈ, ਨਹੀਂ ਆਪਾਂ ਨੂੰ ਰਾਹ ਕਿੱਥੋਂ ਦਿੰਦੀ ਸੀ ਜੇ ਆਪਾਂ ਮਾੜੀ ਮੋਟੀ ਇਹ ਕਹਿੰਦੇ ਇਹਨੇ ਕੁੱਟ ਭੰਨ ਕਰਦੇ।
ਹਾਂ, ਉਹ ਆਪਾਂ ਲੈ, ਆਪਾਂ ਵੀ ਕਮਲੇ ਸੀ, ਉਹ ਆਪਾਂ ਉਦੇ ਦੀ ਨਾ ਇਹਦੀ ਡੰਡਾ ਪਰੇਡ ਕੀਤੀ।
ਫਿਰ ਉਹਦੇ ਦੀ ਆਪਾਂ ਕਰ ਨਹੀਂ ਸਕਦੇ, ਆਪਣੇ ਦਿਮਾਗ 'ਚ ਆਈ ਨਹੀਂ ਗੱਲ। ਕਹਿੰਦੇ ਹੁਣ ਤਾਂ ਬਿਜ਼ਨਸ ਦਾ ਕੰਮ ਚਲਾਇਆ, ਹੁਣ ਦਿਮਾਗ 'ਚ ਗੱਲ ਆਈ ਆਪਣੀ।
ਲੈ ਬੇਬੇ, ਹੁਣ ਆਪੇ ਕਹੂਗੀ 5 ਲੱਖ ਨੂੰ। ਆਪੇ ਦੇ ਭਰਾ ਫੜਾ ਕੇ ਜਾਣਗੇ।
ਗੱਲ ਸਹੀ। ਆਪੇ ਹੀ ਆਉਣਗੇ ਭਾਈ, ਹੁਣ ਗੱਲ ਕਰ ਲੂਗੀ, ਆਪਾਂ ਤਾਂ ਪਰੇ ਹੋ ਗਏ ਸੀ, ਆਪੇ ਗੱਲ ਕਰ ਲੂਗੀ।
ਨਾਲੇ ਹੁਣ ਆਪਾਂ ਨਾ ਲੈਣ ਲੂਣ ਨਹੀਂ ਜਾਣਾ, ਪੈਸੇ ਆਪੇ ਫੜਾ ਕੇ ਜਾਣਗੇ ਉਹ।
ਆਪਾਂ ਨੂੰ ਲੋੜ ਕੀ ਹੈ ਲੈ ਕੇ ਆਉਣ ਦੀ ਪੈਸੇ? ਅਗਲੇ ਧੀ ਹੈ, ਧੀ ਔਖੀ ਹੁੰਦੀ, ਆਪੇ ਦੇਣਗੇ ਪੈਸੇ। ਧੀ ਖਾਤਰ ਤਾਂ ਸੌ ਖੂਹੀ ਡੋਬੀ ਪੈਂਦਾ ਅਗਲਾ ਵੀ ਧੀ ਪੁੱਤ ਖਾਤਰ।
ਬੇਬੇ, ਤੇਰੀਆਂ ਸਕੀਮਾਂ ਦਾ ਤੂੰ ਹੀ ਜਾਣੇ। ਉਹ ਮੈਂ ਤਾਂ ਆੜਤੀਏ ਤੋਂ ਫੜ ਕੇ ਲੈ 5-7 ਲੱਖ ਰੁਪਏ ਦਾ ਐਵੇਂ ਹੀ ਕਰਜ਼ਾਈ ਹੋ ਜਾਂਦਾ। ਪਤਾ ਨਹੀਂ ਕਾਮਯਾਬ ਹੁੰਦੇ ਉਹ ਤਾਂ ਨਹੀਂ ਪਤਾ ਨਹੀਂ ਨਾ, ਇਹਨਾਂ ਦੇ ਰੁਪਈਏ ਲਾ ਦਾਂਗੇ ਆਪਾਂ।
ਕਰਜ਼ਾਈ ਵੀ ਹੋ ਜਾਂਦਾ। ਵਿਆਜ ਲਾ ਦਿਆਂਗੇ, ਵਿਆਜ ਵੀ ਪਵਾਉਂਦਾ। ਵਿਆਜ ਕਿੰਨਾ ਪੈਂਦਾ 6-7 ਲੱਖ ਦਾ।
ਹਾਂ,
ਨਾਲੇ ਹੁਣ ਮੈਂ ਉਹਨੂੰ ਕਿਹਾ ਵੀ 5 ਲੱਖ ਨਹੀਂ, ਹੁਣ ਤਾਂ ਤੂੰ 7 ਲੱਖ ਲੈ ਕੇ ਆਏਂਗੀ, ਦੇਖੀ ਸਹੀ। ਮੈਂ ਕਿਹਾ
ਉਹ ਬੇਬੇ ਕਿਰਾ ਪੰਜ ਤਾਂ ਦੇ, ਆਪਣਾ ਰਾਜਾ ਬਣ ਜੂ, ਫਿਰ ਤਾਂ ਆਪਾਂ ਮੰਗੀ ਤੁਰੇ ਜਾਵਾਂਗੇ ਰੋਜ਼ ਹੀ।
ਬਥੇਰਾ ਸੌਖੇ ਨੇ, ਐਵੇਂ ਕਹਿੰਦੇ ਸਾਡੇ ਕੁਛ ਹੈ ਹੀ ਨਹੀਂ, ਨਹੀਂ ਮੇਰਾ ਭਰਾ ਔਖਾ, ਮੇਰਾ ਪਿਓ ਔਖਾ, ਐਵੇਂ ਗੱਲਾਂ ਮਾਰਦੀ ਹੈ ਭਾਈ, ਬਥੇਰਾ ਕੁਛ ਹੈ।
ਉਹ ਬੇਬੇ ਤੈਨੂੰ ਕੀ ਪਤਾ ਇਹਦੀਆਂ ਗੱਲਾਂ ਦਾ?
ਹਾਂ,
ਇਹਨੂੰ ਐ ਸੀ ਪਹਿਲਾਂ ਇਹਨਾਂ ਨੇ ਦਾਜ ਮੰਗਿਆ ਨਹੀਂ, ਹੁਣ ਇਹਨਾਂ ਨੇ ਕਿਹੜਾ ਮੰਗਣਾ ਹੈ? ਇਹ ਮੌਜਾਂ ਬਣੀਆਂ ਹੋਈਆਂ ਸਾਨੂੰ ਤਾਂ।
ਮੰਗਣਾ ਹੈ। ਉਹਨਾਂ ਨੂੰ ਤਾਂ ਐ ਹੋ ਗਿਆ ਮੁੰਡੇ ਨੂੰ 7-8 ਕਿੱਲੇ ਵਾਹਣ ਦੇ, ਉਹਨਾਂ ਕੱਲਾ ਮੁੰਡਾ ਗਾ, ਛਿੱਤਰ ਨਾਲ ਘੁੱਗੀ ਕੁੱਟ ਲਈ ਉਹਨਾਂ ਨੂੰ ਤਾਂ ਐ ਸੀ।
ਹਾਂ, ਇਹਨਾਂ ਨੂੰ ਤਾਂ ਐ ਸੀਗਾ, ਹੁਣ ਇਹਨਾਂ ਨੂੰ
ਹਾਂ, ਹਜੇ ਮੈਨੂੰ ਕੀ ਕਹਿੰਦੀ ਐ ਆ, ਹੁਣ ਬਿੰਦਕ ਹੋ ਗਿਆ, ਕਹਿੰਦੀ ਤੇਰਾ ਮੁੰਡਾ ਤਾਂ ਉਮਰ ਦਾ ਵੱਡਾ ਸੀ, ਮੇਰੀ ਤਾਂ ਉਮਰ ਛੋਟੀ ਸੀ।
ਬੇਬੇ ਐਂ ਕਹਿੰਦੀ ਆ, ਕਰਾਂ ਇਹਨੂੰ ਲੋਟ ਹੁਣੇ।
ਐਂ ਕਹਿੰਦੀ, ਹਾਂ ਐਂ ਕਹਿੰਦੀ ਐ ਭਾਈ ਚੱਲ, ਹਾਂ ਐਂ ਕਹਿੰਦੀ ਐ।
ਅੱਛਾ ਐਂ ਕਹਿੰਦੀ ਸੀਗੀ, ਕੋਈ ਨਹੀਂ ਜਾ ਕੇ ਕਰਦੇ ਆ ਇਹਦੇ ਨਾਲ ਗੱਲ।
ਚਾਬੀਆਂ। ਬੇਬੇ, ਮੈਂ ਤਾਂ ਜਿੰਦਾ ਖੋਲਦੀ ਸੀ, ਪਾਣੀ ਪੀਣਾ ਸੀਗਾ, ਪਾਣੀ ਪੀਣ ਜਾਂਦੀ ਸੀ। ਬੇਬੇ ਬਣ ਕੇ ਪਾਣੀ ਦਾ ਗਲਾਸ ਦੇ ਦੇ।
ਉਹ ਪਾਣੀ ਤਾਂ ਤੈਨੂੰ ਪਿਆ ਦਿਆਂਗੇ, ਤੈਨੂੰ ਨਿੰਬੂ ਪਾਣੀ ਪਿਆ ਦਿਆਂਗੇ, ਕੋਈ ਗੱਲ ਨਹੀਂ।
ਹਾਂ,
ਤੂੰ ਗੱਲ ਕਰੀ ਆਵੇ ਭਰਾ ਨਾਲ।
ਗੱਲ ਤਾਂ ਮੈਂ ਕਰੀ ਸੀਗੀ, ਗੱਲ ਕਰ।
ਅੱਛਾ ਗੱਲ ਤਾਂ ਹੋ ਗਈ। ਅੱਛਾ ਹੋ ਗਈ ਗੱਲ, ਚੱਲ ਵਧੀਆ ਕਰਿਆ।
ਕੀ ਆਦੇ ਆਉਂਦੇ ਫੜਾਉਣ, ਕਿੱਦੇ ਆਉਂਦੇ ਆ?
ਕਦੋਂ ਦੇਣਗੇ ਰੁਪਈਏ ਫਿਰ?
ਰੁਪਈਆਂ ਦਾ ਨਹੀਂ ਮੈਂ ਕਿਹਾ,
ਉਹ ਰੁਪਈਆਂ ਦਾ ਨਹੀਂ ਕਰਿਆ, ਹੋਰ ਕਾਹਦੀ ਗੱਲ ਕਰੀਏ, ਹੋਰ ਕਾਹਦੀ ਗੱਲ ਕਰੀਏ?
ਮੈਂ ਤਾਂ ਕਹੀ ਨਹੀਂ ਯਾਰ ਭਰਾ ਨੂੰ, ਮੈਂ ਕਿਵੇਂ ਕਹਿੰਦੀ ਪੈਸਿਆਂ ਨੂੰ, ਮੈਨੂੰ ਐਂ ਦੱਸ ਮੈਂ ਕਿਵੇਂ ਆਖਾਂ।
ਉਹ ਹੋਰ ਕੀ ਗੱਲਾਂ ਮਾਰੀ ਗਏ ਮੈਂ ਫਿਰ ਤੂੰ?
ਬਸ ਮੈਂ ਤਾਂ ਇਹਦੇ ਭਰਾ ਨੂੰ ਆਦਾ ਮੈਨੂੰ ਖੰਘ ਜੀ ਹੋਈ ਪਈ ਸੀ, ਐ ਦੱਸਣ ਲੱਗੀ ਬਈ ਮੈਂ ਬਿਮਾਰ ਹੋ ਰਹੀ ਆ।
ਉਹ ਭੇਡਾਂ ਨੂੰ ਤਾਂ ਜ਼ੁਕਾਮ ਰੋਜ਼ ਹੀ ਰਹਿਣਾ ਹੈਗਾ। ਤੂੰ ਦੁਬਾਰਾ ਫੋਨ, ਜਿਹੜੀ ਗੱਲ ਤੈਨੂੰ ਫੋਨ ਤੈਨੂੰ ਮੈਂ ਖੈਰ ਸੁੱਖਾ ਪੁੱਛੀ ਕਿ ਨਹੀਂ, ਤੈਨੂੰ ਤਾਂ ਫੋਨ ਲਾ ਕੇ ਦੱਸ।
ਦੁਬਾਰੇ ਲਾ ਫੋਨ ਆਪਦੇ ਪਿਓ ਨੂੰ, ਹੁਣੀ ਲਾ ਫੋਨ। ਛਿੱਤਰ ਖਾਈ ਚੱਲੀ, ਗੱਲ ਨਾ ਕਰੀ।
5 ਲੱਖ ਦੀ ਮੈਂ ਗੱਲ ਹੀ ਨਹੀਂ ਕਰੀ, ਮੈਨੂੰ ਜ਼ੁਕਾਮ ਹੈ, ਮੈਨੂੰ ਫਲਾਨਾ ਹੈ, ਮੈਨੂੰ ਬੁਖਾਰ ਹੈ, ਹੋਰ ਹੀ ਗੱਲਾਂ ਕਰੀ ਜਾਂਦੀ ਹੈ। ਕਿਹਨੂੰ ਲਾਇਆ ਹੁਣ ਇਹ ਫੋਨ?
ਅਰੇ ਪਿਓ ਨੂੰ ਲਾਇਆ, ਪਿਓ ਨੂੰ ਲਾਇਆ, ਭਰਾ ਨੂੰ ਤਾਂ ਹੁਣ ਕਰਕੇ ਦੀਆਂ ਗੱਲ, ਉਹਨੂੰ ਕੀ ਕਹੂੰਗੀ।
ਹਾਂ ਹਾਂ, ਕਰ ਕਰ ਗੱਲ, ਕਰ ਗੱਲ।
ਚੱਕਿਆ ਨੀ, ਬੈਲ ਜਾਈ ਜਾਂਦੀ ਹੈ। ਹਾਂ ਬਾਪੂ।
ਚੱਲ ਕਰ ਗੱਲ, ਕਰ ਦਈਏ ਗੱਲ।
ਹਾਂ ਠੀਕ ਆ।
ਚੱਲ ਚੱਲ ਠੀਕ ਹੈ, ਠੀਕ। ਉਹ ਫੇਰ ਪੁੱਛ ਖੈਰ ਸੁੱਖਾ, ਤੂੰ 5 ਲੱਖ,
ਹਾਂ ਨਾ ਖੈਰ ਸੁੱਖ ਹੈ ਸਾਰੇ।
ਗੱਲ ਪੁੱਛ, ਗੱਲ ਜਿਹੜੀ ਕੀ ਹੈ।
ਤੂੰ 5 ਲੱਖ ਹੈ?
ਨਾ ਉਹ ਤਾਂ ਕਿਸੇ ਨਾਲ ਗੱਲ ਕਰੀ ਜਾਂਦੇ ਆ ਹੋਰ।
ਲੈ
ਹਾਂ
ਦੇਖ ਦੇਖ ਕੀ ਗੱਲਾਂ ਕਰਦੀ ਹੈ।
ਗੱਲ ਤੇ ਹੀ ਨਹੀਂ ਆਉਂਦੀ।
ਹਾਂ ਬਾਪੂ, ਮੈਂ ਤਾਂ ਤੈਨੂੰ ਨਾ ਮਾੜਾ ਜਿਹਾ ਹਾਂ ਕੰਮ ਕਹਿਣਾ ਸੀ। ਹਾਂ ਮੈਂ ਤੈਨੂੰ ਇਹ ਕਹਿਣਾ ਸੀ ਬਾਪੂ, ਬਾਪੂ, hello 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 hello.
ਫੋਨ ਕੱਟਿਆ ਗਿਆ, ਪਤਾ ਨਹੀਂ ਚਾਰਜ ਉੱਡ ਗਿਆ ਉਹਦਾ।
ਫੋਨ ਕੱਟਿਆ ਨਹੀਂ ਗਿਆ, ਫੋਨ ਤੂੰ ਜਾਣ ਕੇ ਕੱਟਿਆ, ਤੂੰ
ਕੱਟਿਆ ਆਪ, ਕੱਟਿਆ ਆਪ।
ਨਹੀਂ ਕੱਟਿਆ ਮੈਂ, ਆ ਤੂੰ ਲਾ ਕੇ ਦੇਖ ਲੈ, ਉਹਦਾ ਚਾਰਜ ਉੱਡ ਗਿਆ।
ਜਾਣ ਕੇ ਫੋਨ ਕੱਟਿਆ।
ਚਾਰਜ ਨਹੀਂ ਹੁੰਦਾ ਉਹਦੇ ਕੋਲੇ, ਛੋਟਾ ਫੋਨ ਹੈ ਬੇਬੇ, ਨਿੱਕਾ ਜਿਹਾ, ਮੇਰੇ ਪਿਓ ਕੋਲੇ ਸੁੱਚਾਂ ਵਾਲਾ।
ਬੇਬੇ, ਉਹ ਮੈਂ ਤੈਨੂੰ
ਫੋਨ ਤਾਂ ਮੈਂ ਲਾਇਆ, ਚਾਰਜ ਉਹਦਾ ਮੁੱਕ ਗਿਆ ਹੈ।
ਉਹ ਫਿਰ ਬਾਅਦ ਦੱਸੀ ਜਾਂਦਾ ਬੇਬੇ, ਫੋਨ ਲੱਗ ਨਹੀਂ ਰਿਹਾ ਹੁਣ। ਆਹ ਦੇਖ ਲੈ, ਲਾ ਕੇ ਦੇਖ ਲੈ ਤੂੰ ਲਾ ਕੇ।
ਇਹ ਤੇਰਾ ਚਾਰਜ ਤਾਂ ਹੈਗਾ ਸਾਡੇ ਕੋਲ, ਜੇ ਉਹਦਾ ਚਾਰਜ ਮੁੱਕ ਗਿਆ ਕਰ ਲੈ ਭਾਈ, ਕਹਿੰਦਾ ਲੈ ਚੱਕ ਲਾ ਟੂਕਣੇ ਚ।
ਅਰੇ ਨਾ ਮਾਰੀ, ਨਾ ਮਾਰੀ।
ਆਈ ਨਹੀਂ, ਆਈ ਨਹੀਂ ਲੋਟ ਆਉਂਦੀ, ਆਈ ਨਹੀਂ ਲੋਟ ਆਉਂਦੀ ਹੈ।
ਇਹ ਨਹੀਂ ਲੋਟ ਆਉਂਦੀ ਇਹ। ਰੋਜ਼ ਦਾ ਕੰਮ ਹੋ ਗਿਆ ਨਾ, ਰੋਜ਼ ਦਾ ਕੰਮ ਹੋ ਗਿਆ ਇਹਦਾ।
ਹੁਣ ਖਾ ਕੇ
ਕੋਈ ਨੂੰ ਰੋਟੀ ਪਾਣੀ ਕੁਛ ਨਹੀਂ ਦੇਣਾ।
ਜਿੰਦਾ ਕੁੰਜੀਆਂ ਮੇਰੇ ਪਾਸ ਹੈ, ਕੁਛ ਨਹੀਂ ਦੇਣਾ ਇਹਨੂੰ ਖੁੱਡੀਆਂ ਤੇ।
ਪਾਪੜੇ ਤੈਨੂੰ ਕੀ ਮਿਲੂਗਾ ਮੈਨੂੰ ਕਟਵਾ ਕੇ? ਸਾਰਾ ਦਿਨ ਕਟਵਾਉਂਦੀ ਰਹਿੰਦੀ ਹੈਗੀ ਹੈ। ਕਿੰਨਾ ਮਰਜ਼ੀ ਕੁੱਟੀ ਜਾਓ ਪੈਸੇ ਤਾਂ ਮੈਂ ਆਵਦੇ ਪੇਕਿਆਂ ਤੋਂ ਮੰਗਦੀ ਨਹੀਂ, ਜਮਾ ਨਹੀਂ ਮੰਗਦੀ, ਜਮਾ ਨਹੀਂ ਕਹਿੰਦੀ ਆਵਦੇ ਪਿਓ ਨੂੰ 5 ਲੱਖ ਰੁਪਈਆ। ਮੈਂ ਵੀ ਜਾਣ ਕੇ ਨਹੀਂ ਕਿਹਾ ਹੁਣ ਹੈ। ਮੈਨੂੰ ਇਹ ਜਿਨ੍ਹਾਂ ਨੇ ਕਿਹੜਾ ਫੋਨ ਕਰਨਾ, ਇੱਕ ਫੋਨ ਤਾਂ ਮੇਰੇ ਤੋਂ ਹੀ ਕਰਾਉਣਗੇ। ਆਪ ਤਾਂ ਜਮਾ ਨਹੀਂ ਜੀ ਕਰਦੇ ਗੱਲ, ਪਰ ਕਿ ਮੈਨੂੰ ਐ ਕਹਿਣਾ ਪਿਆ ਵੀ ਮੇਰੇ ਪਿਓ ਦਾ ਚਾਰਜ ਉੱਡ ਗਿਆ ਫੋਨ ਦਾ ਹੈ। ਛੋਟਾ ਜਿਹਾ ਏਡਾ ਕੁ ਫੋਨ ਹੈ, ਨਿੱਕਾ ਜਿਹਾ ਉਹਦੇ ਕੋਲੇ ਹੈ। ਤੁਹਾਨੂੰ 5 ਲੱਖ ਰੁਪਈਆ ਦੱਸ ਕਿੱਥੋਂ ਦੇ ਜੇ? ਕਿੰਨਾ ਮਰਜ਼ੀ ਜ਼ੁਲਮ ਕਰੀ ਜਾ, ਮੈਂ ਪੈਸੇ ਨਹੀਂ ਲੈ ਕੇ ਆਉਂਦੀ, ਪੈਸੇ ਤਾਂ ਮੈਂ ਤੁਹਾਨੂੰ ਜਮਾ ਨਹੀਂ ਦਿੰਦੀ। ਤੁਸੀਂ ਦੇਖਦੇ ਜਾਇਓ, ਤੁਹਾਨੂੰ ਮੈਂ ਫਸਾਊਂ ਇਹ ਜਿਹੀ ਜਿਹੜੀ ਤੁਸੀਂ ਨਿਕਲ ਵੀ ਨਾ ਸਕੋ। ਕੋਈ ਗੱਲ ਨਹੀਂ, ਮੈਨੂੰ ਕਿਹੜਾ ਕਿਸੇ ਦਾ ਨਾ ਨੰਬਰ ਮਿਲ ਜਾਣ ਦੇ ਫੋਨ 'ਚ, ਮੈਂ ਕਰਕੇ ਗੱਲ ਤੁਹਾਡੇ ਤੇ ਮਾਂ ਪੁੱਤਾਂ ਤੇ। ਜੇ ਦਾਜ ਦਾ ਪਰਚਾ ਨਾ ਪਾਇਆ ਨਾ, ਮੈਨੂੰ ਕੀ ਜਾਣੋਗੇ ਤੁਸੀਂ।
ਫੜਾ ਉਹਦਾ ਫੋਨ, ਮੁੰਡਾ ਲਾਊਗਾ, ਕਹਿੰਦਾ ਤੇਰੇ ਪਿਓ ਨਾਲ ਗੱਲ ਕਰਦਾਗਾ। ਫੜਾ ਉਹਦਾ ਫੋਨ, ਤੇਰੇ ਪਿਓ ਨਾਲ ਗੱਲ ਕਰਦਾ। ਲੈ ਭਾਈ ਫੜ, ਕਰ ਕਹਿੰਦਾ ਤੂੰ ਤੇਰੇ ਸਹੁਰੇ ਨਾਲ ਗੱਲ। ਤੂੰ ਆਪ ਲਾ ਫੋਨ, ਨਹੀਂ ਇਹ ਲਵਾ।
ਨਾ ਮੈਂ ਆਪ ਗੱਲ ਕਰਾਂ ਫਿਰ ਤੇਰੇ ਪਿਓ ਨਾਲ?
ਮੈਂ ਆਪੇ ਗੱਲ ਕਰ ਲੂੰ ਇਹਦੇ ਪਿਓ ਨਾਲ, ਤੂੰ ਨਾ ਗੱਲ ਕਰੀ।
ਹੁਣੇ ਲਾ ਫਿਰ ਦੁਬਾਰਾ ਲਾ ਫਿਰ।
ਮੈਂ ਨਾ ਆਏ ਤੂੰ ਫਿਰ ਹੋਰ ਤਾਂ ਤੂੰ ਗੱਲਾਂ ਮਾਰੀ ਜਾਨੀ ਐ, ਖੈਰ ਸੁੱਖਾਂ ਪੁੱਛੀ ਜਾਨੀ ਐ।
ਹਾਂ,
ਉਹ ਤੂੰ ਮੈਨੂੰ 5 ਲੱਖ ਰੁਪਈਆ ਕਰਿਆ, ਸਿਰਫ ਤੂੰ ਐਂ ਕਰਿਆ 5 ਲੱਖ।
ਤੂੰ ਕਹਿ ਉਹਨਾਂ ਨੂੰ ਫੋਨ,
5 ਲੱਖ ਉਹ ਕਿੱਥੋਂ ਦੇ ਦੇਣਾ? ਉਹਨਾਂ ਕੋਲੇ ਹੈ ਹੀ ਨਹੀਂ 5 ਲੱਖ।
ਫਿਰ ਤੂੰ ਕਹਿ ਤਾਂ ਦੇ ਉਹਨਾਂ ਨੂੰ।
ਉਹ ਤੈਨੂੰ ਉਹਨਾਂ ਕੋਲੇ ਹੋਣ ਨਾ ਹੋਣ ਦਾ ਕੋਈ ਠੇਕਾ ਲਿਆ ਹੋਇਆ ਹੈ?
ਹਾਂ।
ਤੂੰ ਇੱਕ ਵਾਰੀ 5 ਲੱਖ ਕਹਿ ਦੇ।
ਤੇਰਾ ਪਿਓ ਦੋ ਜ਼ਮੀਨ ਵੇਚਣ ਵਾਲੀ ਜ਼ਮੀਨ ਹੈ,
ਬੇਬੇ ਆਪਣੇ ਸਾਰਾ ਕੁਝ ਹੈਗਾ ਆਪਣੇ ਕੋਲੇ, ਆਪਣੇ ਘਰੋਂ ਲਾ ਲਓ ਨਾ ਬਿਜ਼ਨਸ ਤੇ ਪੈਸੇ, ਮੈਂ ਤੇਰੇ ਪੈਰ ਫੜਦੀ ਆ।
ਤੂੰ ਫੜਾ ਭਾਈ, ਫੜਾ ਇਹਨੂੰ ਫੋਨ, ਆਪੇ ਲਾਊਗੀ।
ਉਹ ਮੇਰੇ ਕੋ ਪੈਰ ਫੜਦੀ ਐ ਤੂੰ, ਮੇਰੇ ਕੋ ਪੈਰ ਫੜਦੀ ਐ ਤੂੰ, 5 ਲੱਖ ਕਹਿ ਦੇ ਆਵਦੇ ਭਰਾਵਾਂ ਨੂੰ।
ਫੋਨ ਫੜਾ ਭਾਈ, ਤੂੰ ਰੱਖ, ਫੋਨ ਫੜਾ, ਲਾ ਫੋਨ ਤੇਰੇ ਪਿਓ ਨੂੰ ਗੱਲ ਕਰ, ਸਾਡੇ ਮੂੰਹ ਤੇ ਕਹਿ 5 ਲੱਖ ਨੂੰ ਕਹਿ।
ਮੇਰੇ ਪਿਓ ਵਾਲਾ ਫੋਨ ਲੱਗਦਾ ਨਹੀਂ, ਉਹਨੂੰ ਕੱਟਿਆ ਗਿਆ।
ਤੂੰ ਲਾ ਲਾ, ਤੇਰੇ ਭਰਾ ਵਾਲਾ ਲਾ, ਕਿਸੇ ਦਾ ਲਾ, ਤੇਰੀ ਮਾਂ ਵਾਲੇ ਤੇ ਲਾ ਲਾ।
ਮੇਰੀ ਮਾਂ ਨਾਲ ਗੱਲ ਕਰ ਲੈਣੀ।
ਲਾ ਲਾ ਫੋਨ ਲਾ, ਕਿਸੇ ਨੂੰ ਮਰਜ਼ੀ ਲਾ।
ਕਰ ਲੈ ਗੱਲ ਹੁਣ।
ਬੈਲ ਜਾਈ ਜਾਂਦੀ ਆ, ਇਹ ਚੱਕਿਆ ਨਹੀਂ।
ਆ ਚੱਕਿਆ ਦਾ ਪਿਆ ਫੋਨ ਆ, ਜਾਣ ਕੇ ਨੀ ਬੋਲਦੀ, ਕਰ ਗੱਲ।
ਉਹ ਬੇਬੇ ਮੈਂ ਕੀ ਕਰਾਂ? ਮੈਂ ਮੈਂ ਤਾਂ ਜਮਾਂ ਅੱਕ ਗਿਆ।
ਹੈਲੋ,
ਆ ਹੁਣ ਕਿਵੇਂ ਚੱਕ ਲਿਆ?
ਕਹਿ ਕਹਿ 5 ਲੱਖ, ਕਹਿ 5 ਲੱਖ,
ਹਾਂ ਮਾਂ।
ਕਰ ਗੱਲ।
ਕਹਿ 5 ਲੱਖ।
ਹਾਂ ਮਾਂ।
ਕਹਿ 5 ਲੱਖ।
ਪਹਿਲਾਂ ਹਾਂ ਬਾਈ ਨੂੰ ਵੀ ਮੈਂ ਹੀ ਲਾਇਆ ਸੀ।
ਕਹਿ 5 ਲੱਖ।
ਹਾਂ।
ਤੂੰ ਗੱਲ ਕਰ ਜਿਹੜੀ ਕਰਨ ਵਾਲੀ ਹੈ।
5 ਲੱਖ।
ਮੈਂ 5 ਲੱਖ ਰੁਪਈਆ ਮੰਗਦੇ ਆ ਮੇਰੇ ਸਹੁਰੇ।
ਬਣ ਗਈ ਗੱਲ?
ਦਾਜ ਮੰਗਦੇ ਆ, ਦਾਜ। ਹਾਂ।
ਬਣ ਗਈ ਗੱਲ, ਚੱਲ ਪਈ ਆਪਣੀ ਸਕੀਮ।
ਉਹ ਕੱਟ ਦੇ ਹੁਣ ਫੋਨ ਨੂੰ।
ਬਸ ਪੁੱਛ ਲੈ ਕਿੱਦੇ ਆਉਣਗੇ।
ਬੇਬੇ, ਬਣ ਗਈ ਗੱਲ ਹੁਣ ਤਾਂ।
ਬਣ ਗਈ ਗੱਲ।
ਬਹਿ ਜਾ, ਬਹਿ ਜਾ, ਹੁਣ ਕੁਰਸੀ ਤੇ ਬਹਿ ਜਾ, ਬਹਿ ਜਾ ਆਰਾਮ ਨਾਲ ਕੋਈ।
ਤਾਂ ਬਹਿ ਜਾ ਕੁਰਸੀ ਤੇ ਹੁਣ।
ਬਹਿ ਜਾ, ਬਹਿ ਜਾ। ਬਹਿ ਜਾ ਹੈ।
ਹੁਣ ਸਾਡੀ ਹੁਣ ਤੂੰ ਬਿਜ਼ਨਸ ਚਲਾਇਆ, ਹੁਣ ਤੂੰ
ਬਹਿ ਜਾ ਕੁਰਸੀ ਤੇ। ਹਾਂ, ਠੀਕ ਹੈ। ਉਹ ਲੈ, ਇੰਨੀ ਕੀ ਗੱਲ ਹੀ ਸੀਗੀ?
ਆਹ ਗੱਲ ਦੀ ਗਿਆ ਜਾਂਦੀ ਪਹਿਲਾਂ ਫੇਰ ਨੀ ਸੀ ਠੀਕ।
ਉਹ ਤੂੰ ਉਹਦੇ ਦੀ ਕਹਿਣ ਦੀ ਕਿਉਂ ਕੁੱਟ ਖਾਈ ਗਈ ਹੈ ਕਮਲੀਏ?
ਮਾਵਾਂ ਨੂੰ ਉਧਰ ਧੀਆਂ ਸਿੱਟੀਆਂ ਨਹੀਂ ਹੁੰਦੀਆਂ, ਪੁੱਤਾਂ ਨੂੰ ਤਾਂ ਜ਼ਮੀਨਾਂ ਦੇ ਨੇ, ਘਰ ਦੇ ਦਿੰਦੇ ਨੇ। ਮਾਂ ਨੇ ਜੱਕ ਨੇ ਹਾਂ ਕਹਿੰਦੀ ਨਾ।
ਹੁਣ 5 ਲੱਖ ਰੁਪਇਆ ਆਊਗਾ, ਬਸ ਮੌਜਾਂ ਕਰਾਂਗੇ ਮੌਜਾਂ, ਕਾਰੋਬਾਰ ਚਲਾਵਾਂਗੇ, ਬਹੁਤ ਵਧੀਆ ਬਿਜ਼ਨਸ ਆ।
ਹਜੇ ਕਿਹੜਾ ਮੇਰੇ ਪਿਓ ਨੂੰ ਤੇ ਮੇਰੇ ਭਰਾ ਨੂੰ ਪਤਾ ਹੈ, ਤੇ ਮੇਰੀ ਮਾਂ ਨੂੰ ਕਿਹਾ ਮੈਂ।
ਉਹ ਕਮਲੀ ਐ ਤੂੰ ਤਾਂ।
ਮਾਂ ਹੀ ਕਰੂ।
ਓਏ ਤੇਰੀ ਮਾਂ ਨੂੰ ਪਤਾ ਲੱਗ ਗਿਆ, ਤੇਰੇ ਪਿਓ ਨੂੰ ਪਤਾ ਲੱਗ ਗਿਆ, ਤੇਰੇ ਭਰਾਵਾਂ ਨੂੰ ਪਤਾ ਲੱਗ ਗਿਆ, ਬਸ ਬਣ ਗਿਆ ਆਪਣਾ ਕੰਮ।
ਮਾਂ ਤੋਂ ਹੀ ਸਾਰਿਆਂ ਨੂੰ ਪਤਾ ਲੱਗ ਜਾਂਦਾ, ਮਾਂ ਤੋਂ ਸਾਰਿਆਂ ਨੂੰ ਪਤਾ ਲੱਗ ਜੂ, ਦੇਖੀ ਸਹੀ ਤੂੰ ਤੇਰੇ ਕੋਲ।
ਮੈਂ ਮਾੜਾ 2 ਮਿੰਟਾਂ ਦੀ ਮਾਂ ਨਾਲ ਗੱਲ ਕਰਿਆ ਮੈਂ।
ਕਰਿਆ 2 ਮਿੰਟ ਕੀ 4 ਮਿੰਟ ਕਰਿਆ ਗੱਲਾਂ ਜਾਂ ਕਰਕੇ ਆ।
ਚੰਗਾ, ਮੈਂ ਆਉਣੀ ਆਂ, ਦੋ
ਜਾ ਵਗ ਜਾ।
ਹਾਂ, ਸਾਰੀ ਖੈਰ ਸੁੱਖ ਦੱਸਦੀ।
ਮਿੰਟ ਗੱਲ ਕਰਿਆ ਮੈਂ। ਚੰਗਾ।
ਲੈ ਬੇਬੇ, ਗੱਲ ਤਾਂ ਬਣੀ ਗਈ।
ਦੇਖ ਲੈ, ਬਣ ਗਈ ਪੁੱਤ, ਬਣ ਗਈ। ਜੇ ਇੰਨੀ ਕੁ ਤਾੜ ਫਾੜ ਨਾ ਕਰਦੇ ਆਪਣੀ ਗੱਲ ਬਣਦੀ ਨਹੀਂ ਸੀ।
ਹਾਂ, ਫੇਰ ਨਹੀਂ ਬਣਦੀ ਸੀਗੀ।
ਦੇਖ ਲੈ, ਮੌਜਾਂ ਹੋ ਗਈਆਂ।
ਲੈ ਹੁਣ ਆਪਾਂ ਉਹਦਾ ਮੌਜਾਂ ਹੋ ਗਈਆਂ।
ਕਹਿੰਦੀ ਭਰਾ ਨੇ ਫੋਨ ਨਹੀਂ ਚੱਕਿਆ, ਪਿਓ ਦਾ ਇਹਦੀ ਬੈਲੈਂਸ ਹੀ ਮੁੱਕ ਗਿਆ। ਜੇ ਮੇਰੇ ਯਾਦ ਆ ਗਿਆ, ਮੈਂ ਕਿਹਾ ਇਹਦੀ ਮਾਂ ਕੋਲੇ ਵੀ ਫੋਨ ਹੈ। ਜੇ ਇਹਦੀ ਮਾਂ ਨੂੰ ਫੋਨ ਲਾਇਆ, ਝੱਟ ਹਾਂ ਕਰਤੀ ਨਾ ਮਾਂ ਨੇ।
ਉਹ ਬੇਬੇ, ਤੇਰੀਆਂ ਸਕੀਮਾਂ ਦਾ ਤੂੰ ਹੀ ਜਾਣੇ।
ਮੈਥੋਂ ਬਿਨਾਂ ਸਕੀਮ ਤੈਨੂੰ ਲਾਉਣੀ ਨਹੀਂ ਸੀ ਆਉਂਦੀ ਪੁੱਤ। ਜੇ ਇਹਦੇ ਪਿਓ ਤੋਂ ਪਹਿਲਾਂ ਦਾਜ ਨਹੀਂ ਮੰਗਿਆ ਤਾਂ ਆਪਾਂ ਹੁਣ ਲੈ ਲਿਆ।
ਹਾਂ,
ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ ਤਾਂ ਟੇਢੀ ਕਰ ਲਈ।
ਟੇਢੀ ਨੇ ਕੱਢ ਲਿਆ।
ਹਾਂ, ਠੀਕ ਹੈ।
ਠੀਕ ਹੈ ਬੇਬੇ।
ਉਰੇ ਜਾ ਕੇ ਗੱਲ ਕਰਦੀ ਆ ਮੈਂ ਅੰਦਰ। ਕਹਿ ਤਾਂ ਆਈ ਮੈਂ ਵੀ ਉਹਦੀ ਮਾਂ ਨਾਲ ਗੱਲ ਕਰਦੀ ਆਂ। ਮੈਂ ਕਿਹੜਾ ਉਹ ਮੇਰੇ ਮੰਗਣ ਆਉਂਦੇ, ਉਹ ਤਾਂ ਮਾਂ 5 ਲੱਖ ਦਾ ਹੋ ਗਿਆ ਮਾਂ ਪੁੱਤਾਂ ਨੂੰ। ਮੈਂ ਉਹਦੀ ਮਾਂ ਨੂੰ ਕਹਿੰਦੀ ਆ ਵੀ ਮਾਂ ਇਹਨਾਂ ਤੇ ਨਾ ਇਹੋ ਜਿਹਾ ਕੇਸ ਠੋਕਿਓ, ਹਾਂ ਵੀ ਪਰਚਾ ਕਰਾਂਗੇ ਇਹਨਾਂ ਤੇ ਦਾਜ ਦਾ ਜਿਹੜਾ 5 ਲੱਖ ਰੁਪਈਆ ਮੰਗਦੇ ਆ। ਹੈਲੋ, ਹਾਂ ਮਾਂ, ਮਾਂ ਮੈਨੂੰ ਤਾਂ ਬਾਹਲਾ ਤੰਗ ਕਰੀ ਜਾਂਦੇ ਆ, ਪੁੱਛਣਾ ਤੇ ਹੋਰ। ਹਾਂ, ਬਸ ਨਿਕਲਣੇ ਨਹੀਂ ਚਾਹੀਦੇ ਮਾਂ ਪੁੱਤ, ਇਹਨਾਂ ਨੂੰ ਇਹੋ ਜਿਹਾ ਫਸਾਓ, ਇਹੋ ਜਿਹਾ ਪਾਓ ਇਹਨਾਂ ਤੇ ਪਰਚਾ ਜਿਹੜਾ ਇਹ ਜ਼ਿਆਦਾ ਹੀ ਰੱਖਣ। 5 ਲੱਖ ਕੀ, ਇਹ ਕਿਸੇ ਤੋਂ 5 ਰੁਪਏ ਵੀ ਨਾ ਮੰਗਣ। ਮੈਨੂੰ ਬਹੁਤ ਜ਼ਿਆਦਾ ਤੰਗ ਕਰਿਆ ਮਾਂ ਇਹਨਾਂ ਨੇ। ਬਸ ਇਹਨਾਂ ਤੇ ਬਸ ਇੰਨਾ ਪੱਕਾ ਪਰਚਾ ਹੋਣਾ ਚਾਹੀਦਾ, ਨਿਕਲਣੇ ਨਹੀਂ ਚਾਹੀਦੇ ਕਿਸੇ ਲੋਟ। ਹਾਂ, ਨਾ ਨਾ, ਮੈਂ ਤਾਂ ਬੈਠਕ ਚ ਆ ਕੇ ਗੱਲ ਕਰੀਏ ਬਾਹਰਲੀ ਚ। ਉਹ ਤਾਂ ਦੋਨੇ ਮਾਂ ਪੁੱਤ ਖੁਸ਼ੀ ਮਨਾਈ ਜਾਂਦੇ, ਉਹਨਾਂ ਨੂੰ ਨਾ ਵੀ 5 ਲੱਖ ਰੁਪਇਆ ਲੈ ਕੇ ਆਉਣ ਵਾਲੇ ਆ। ਹਾਂ ਮਾਂ, ਮੈਨੂੰ ਤਾਂ ਬਾਹਲੇ ਦਿਨ ਹੋ ਗਏ ਕੁੱਟਮਾਰ ਕਰਦਿਆਂ ਨੂੰ, ਮੇਰੀ ਸੱਸ ਕਰਵਾਉਂਦੀ ਹੈ ਮੇਰੇ ਨਾਲ ਸਾਰਾ ਕੁਛ। ਮੇਰੀ ਸੱਸ ਦਾ ਨਾਂ ਤਾਂ ਖਾਸ ਕਰਕੇ ਹੋਵੇ। ਹਾਂ, ਉਹਨੂੰ ਨਾ ਛੱਡਿਓ ਬਸ। ਠੀਕ ਹੈ, ਮੈਂ ਜਾਣੀ ਆ ਫਿਰ, ਇਹ ਨਹੀਂ ਪਤਾ ਉਰੇ ਆ ਜਾਣ। ਠੀਕ ਹੈ ਮਾਂ।
ਲੈ, ਹੁਣ ਹੋ ਗਈ ਇਹਦੀ ਮਾਂ ਨਾਲ ਗੱਲ। ਹੁਣ ਦੇਖ ਲਈ ਬੁੜੀਏ, ਜੇ ਤੈਥੋਂ ਚੱਕੀ ਨਾ ਪਸਿਆਈ ਨਾ, ਤੈਨੂੰ ਕੀ ਪਤਾ ਲੱਗੂ 5 ਲੱਖ ਦਾ, ਵੀ 5 ਲੱਖ ਕਿਵੇਂ ਪੇਕਿਆਂ ਤੋਂ ਮੰਗੀਦਾ ਹੁੰਦਾ, ਕਿਵੇਂ ਗਰੀਬਾਂ ਨੂੰ ਤੰਗ ਕਰੀਦਾ ਹੁੰਦਾ। ਮੇਰੇ ਪੇਕਿਆਂ ਨੂੰ ਤੂੰ ਉਹੀ ਗੱਲ ਜ਼ੁਲਮ ਹੀ ਕਰਨ ਲੱਗ ਗਈ ਮੇਰੇ ਤੇ, ਜਿੰਦੇ ਕੁੰਡੇ ਤੂੰ ਲਾਈ ਬੈਠੀ ਹੈਗੀ ਹੈਂ। ਹੁਣ ਪਤਾ ਲੱਗੂ ਤੈਨੂੰ ਜਿੰਦਿਆਂ ਦਾ।
ਵੇ ਮੁੰਡਿਆ, ਮੈਥੋਂ ਗਾਹਾਂ ਨਹੀਂ ਆਈਦਾ ਵੇ, ਉਰੇ ਆ ਜਾ, ਉਰੇ ਆ ਜਾ, ਭੱਜਿਆ ਵੇ, ਭੱਜਿਆ।
ਬੇਬੇ, ਆਉਂਦਾ 5 ਲੱਖ ਰੁਪਈਆ?
5 ਲੱਖ ਕਿਹੜਾ ਆਉਂਦਾ ਵੇ ਪੁੱਤ? ਭੱਜਿਆ, ਪੁਲਿਸ ਆਉਂਦੀ ਆ, ਭੱਜਿਆ ਭੱਜਿਆ।
ਪੁਲਿਸ ਆਉਂਦੀ ਆ?
ਆਹੋ।
ਉਹ ਮਰਵਾਤਾ ਮੇਰੇ।
ਆ ਜਾਓ ਭਾਈ ਦੇ ਕਿੱਧਰੋਂ ਮਾਂ ਪੁੱਤ, ਹੁਣ 5 ਲੱਖ ਰੁਪਈਆ ਆਉਣਾ ਹੈ। ਹੁਣ ਘਰ ਹੀ ਸਾਰਾ ਛੱਡ ਕੇ ਉੱਡ ਗਏ। ਉਦੋਂ ਕਹਿੰਦੇ ਸੀ ਕਿ 5 ਲੱਖ ਚਾਹੀਦਾ ਹੈ। ਹੁਣ ਦੇਖ ਕਿਵੇਂ ਡਰਦੇ ਆ। ਬੇਬੇ ਮੈਨੂੰ ਐ ਲੱਗਦਾ ਜਦੋਂ ਮੈਂ ਇੱਥੇ ਗੱਲ ਕਰਦੀ ਸੀ ਨਾ, ਪੱਕਾ ਬੁੜੀ ਸੁਣ ਗਈ, ਬਾਹਲੀ ਹੁਸ਼ਿਆਰ ਬੁੜੀ ਹੈਗੀ। ਆ ਜਾ ਬੇਬੇ, 5 ਲੱਖ ਰੁਪਈਆ ਆਉਂਦਾ, ਭੱਜ ਨਾ, ਆ ਜਾ, ਆ ਜਾ ਘਰੇ ਮੁੜਿਆ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ, ਪਿੰਡ ਮਿੱਡੂ ਖੇੜਾ, ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਘੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, ਗੁਰਵਿੰਦਰ ਸਿੰਘ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ, ਸਪਾਲ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ, ਰਤੀਆ, ਹਰਿਆਣਾ, ਬਲਵੰਤ ਸਿੰਘ ਸ਼ੇਰਗਿੱਲ, ਜਗਰਾਉਂ, ਲੁਧਿਆਣਾ, ਕਮਲਦੀਪ ਬਠਿੰਡਾ, ਨਰਸੀ ਰਾਮ ਬਠਿੰਡਾ, ਕਮਲਜੀਤ ਸਿੰਘ, ਸੰਦੀਪ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਮਹਿਕਦੀਪ ਕੌਰ ਧਾਲੀਵਾਲ ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।